ਅਸੀਂ ਆਪਣੇ ਮਨ ਨੂੰ ਪੱਕਾ ਕਰ ਲਿਆ ਕਿ ਕੰਮ ਅਸੀਂ ਕਰਨਾ ਹੀ ਕਰਨਾ। ਜਿਸ ਤਰ੍ਹਾਂ ਕੋਈ ਕਬੱਡੀ ਟੂਰਨਾਮੈਂਟ ਕਰਾਉਂਦੇ ਨੇ, ਜਿੱਦਾਂ ਤੁਸੀਂ ਦੱਸਿਆ 2-4 ਸਾਲ ਬਾਅਦ ਖਤਮ ਹੋ ਜਾਂਦੇ ਨੇ, ਇਹ ਅਸੀਂ ਲਗਾਤਾਰ ਇਹ ਸਾਡਾ ਮਨ ਹੈ ਕਿ ਅਸੀਂ ਕਰਨੇ ਹੀ ਕਰਨੇ ਨੇ ਤੇ ਸਾਡੇ ਮਨ ਦੀ ਇੱਕ ਸ਼ਾਂਤੀ ਮਿਲਦੀ ਹੈ, ਉੱਥੇ ਸਾਲ ਰਹਿੰਦੇ ਹਾਂ।
ਰੀਅਲੀ ਮਨ ਨੂੰ ਬੜਾ ਸਕੂਨ ਮਿਲਦਾ ਜਦੋਂ ਅਸੀਂ ਬੱਚਿਆਂ ਦੀਆਂ ਸ਼ਾਦੀਆਂ ਕਰਦੇ ਹਾਂ। ਸਾਨੂੰ ਇੰਨਾ ਮਹਿਸੂਸ ਹੁੰਦਾ ਕਿ ਜਿਸ ਤਰ੍ਹਾਂ ਅਸੀਂ ਆਪਣੀ ਬੇਟੀ ਦੀ ਹੀ ਸ਼ਾਦੀ ਕਰ ਰਹੇ ਹਾਂ।
ਕਿ ਇਹ ਇਹਨਾਂ ਦਾ ਜਿਹੜਾ ਬਹੁਤ ਵੱਡਾ ਉਪਰਾਲਾ ਹੈ, ਇੰਡੋ ਅਮਰੀਕਨ ਜਿਹੜੀ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਕੀਤਾ ਜਾਂਦਾ ਹੈ, ਕਿਉਂਕਿ ਕਿਸੇ ਦੀ ਧੀ ਦਾ ਘਰ ਵਸਦਾ ਕਰ ਦੇਣਾ, ਉਹਦੀ ਸਹਾਇਤਾ ਕਰ ਦੇਣੀ, ਇਹ ਤੋਂ ਵੱਡੀ ਸੇਵਾ ਜਿਹੜੀ ਹੈ ਉਹ ਕੀ ਹੋ ਸਕਦੀ ਹੈ? ਇਹ ਵੀ ਗੁਰੂ ਦੀ ਇੱਕ ਕਿਸਮ ਦੀ ਸੇਵਾ ਹੈ।
ਅਸੀਂ ਤਕਰੀਬਨ 1 ਸਾਲ ਪਹਿਲਾਂ ਸ਼ੁਰੂ ਕਰ ਦਿੰਦੇ ਹਾਂ ਪ੍ਰੋਗਰਾਮ ਵੀ ਜਿਹੜੇ ਲੋੜਵੰਦ ਪਰਿਵਾਰ ਹਨ, ਉਹਨਾਂ ਨੂੰ ਚੰਗੀ ਤਰ੍ਹਾਂ ਉਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਵਾਕਿਆ ਹੀ ਲੋੜਵੰਦ ਹਨ ਤੇ ਉਹਨਾਂ ਦਾ ਇੱਕ ਸਾਲ ਵਿੱਚ ਪ੍ਰੋਗਰਾਮ ਰੱਖਿਆ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਅਸੀਂ ਇਸ ਸਮੇਂ ਖੜੇ ਹਾਂ ਭੁਲੱਥ ਹਲਕੇ ਦੇ ਵਿੱਚ, ਜਿੱਥੇ Indo American Social Welfare Society ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਕ ਨੇਕ ਕਾਰਜ ਕੀਤਾ ਜਾ ਰਿਹਾ ਹੈ। ਭੁਲੱਥ ਹਲਕੇ ਦੇ ਵਿੱਚ 27 ਸਾਲਾਂ ਤੋਂ ਲਗਾਤਾਰ ਲੋੜਵੰਦ ਧੀਆਂ ਦੇ ਵਿਆਹ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਸੋ ਇਸ ਵਾਰ 2025 ਦੇ ਵਿੱਚ 27ਵੀਂ ਵਾਰ ਇਹ ਨੇਕ ਕਾਰਜ ਹੈ ਜਿਹੜਾ ਕੀਤਾ ਜਾ ਰਿਹਾ ਤੇ ਇਸ ਵਾਰ 21 ਲੋੜਵੰਦਾਂ ਦੇ ਵਿਆਹ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਸੰਸਥਾ ਦੇ ਸਾਰੇ ਦੇ ਸਾਰੇ ਮੈਂਬਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਉਚੇਚੇ ਤੌਰ ਤੇ ਭੁਲੱਥ ਪੰਜਾਬ ਇੰਡੀਆ ਪਹੁੰਚੇ ਨੇ, ਜਿੱਥੇ ਧੀਆਂ ਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ ਤੇ ਨਾਲ ਨਾਲ ਉਹਨਾਂ ਧੀਆਂ ਨੂੰ ਲੋੜਵੰਦ ਜਿਹੜਾ ਰੋਜ਼ਾਨਾ ਲੋੜੀ ਦਾ ਸਮਾਨ ਹੈ ਉਹ ਵੀ ਮੁਹੱਈਆ ਕਰਵਾਇਆ ਜਾ ਰਿਹਾ ਹੈ। ਸੋ ਵੱਖ-ਵੱਖ ਟੀਮ ਮੈਂਬਰਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਇਸ ਇਵੈਂਟ ਦੇ, ਇਸ ਸਮਾਗਮ ਦੀਆਂ ਵੱਖ-ਵੱਖ ਝਲਕੀਆਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਆਓ ਵੇਖਦੇ ਹਾਂ ਅੱਗੇ ਕੀ ਕੁਝ ਹੈ ਇਸ ਸਮਾਗਮ ਦੇ ਵਿੱਚ ਖਾਸ।
Indo-American Social Welfare Society ਇੱਕ ਅਜਿਹੀ ਸੰਸਥਾ ਹੈ ਜੋ ਕਿ ਨਾ ਸਿਰਫ ਅਮਰੀਕਾ ਵਿੱਚ ਹੀ ਬਲਕਿ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਨੇਕ ਉਪਰਾਲੇ ਸਮੇਂ-ਸਮੇਂ ਤੇ ਕਰਦੀ ਰਹਿੰਦੀ ਹੈ। ਇਹਨਾਂ ਵੱਲੋਂ ਭੁਲੱਥ ਹਲਕੇ ਦੇ ਵਿੱਚ ਪਿਛਲੇ 26 ਸਾਲਾਂ ਤੋਂ ਲੋੜਵੰਦ ਲੜਕੀਆਂ ਦੇ ਵਿਆਹ ਦਾ ਕਾਰਜ ਕੀਤਾ ਜਾ ਰਿਹਾ ਹੈ ਅਤੇ ਇਸ ਵਾਰ 27ਵੀਂ ਵਾਰ ਇਹਨਾਂ ਦੇ ਵੱਲੋਂ ਇਸ ਨੇਕ ਕਾਰਜ ਨੂੰ ਨੇਪਰੇ ਚਾੜਿਆ ਗਿਆ। ਇਸ ਵਾਰ 3 ਮਾਰਚ ਨੂੰ ਭੁਲੱਥ ਦਾਣਾ ਮੰਡੀ ਦੇ ਵਿੱਚ 21 ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਗਏ, ਜਿਸ ਸੰਬੰਧੀ ਸੁਸਾਇਟੀ ਦੇ ਪ੍ਰਧਾਨ ਹਿੰਮਤ ਸਿੰਘ ਸਰਪੰਚ ਅਤੇ ਚੀਫ ਅਸ਼ੋਕ ਕੁਮਾਰ ਹੋਰਾਂ ਨੇ ਜਾਣਕਾਰੀ ਦਿੱਤੀ।
ਇਹ ਅਸੀਂ ਬੜੇ ਲੰਬੇ ਸਮੇਂ ਤੋਂ, ਜਦੋਂ ਪਹਿਲਾਂ ਅਸੀਂ ਅਮਰੀਕਾ ਦੇ ਵਿੱਚ ਗਏ ਹਾਂ, ਜਾ ਕੇ ਆਪਣਾ ਤੁਹਾਨੂੰ ਪਤਾ ਹੀ ਇਸ ਤਰ੍ਹਾਂ ਕਿੱਦਾਂ ਜਾਂਦੇ ਆ, ਪਹਿਲੇ ਗ੍ਰੀਨ ਕਾਰਡ ਬਣਾਏ, ਗ੍ਰੀਨ ਕਾਰਡ ਬਣਾਉਣ ਤੋਂ ਬਾਅਦ ਸਿਟੀਜ਼ਨ ਬਣਾਏ। ਸਾਨੂੰ ਇੰਨੀ ਮਹਾਰਾਜ ਦੀ ਕਿਰਪਾ ਕਿ ਉਦੋਂ ਰੇਗਨ ਦੀ ਸਰਕਾਰ ਸੀ, ਜਿਹੜਾ ਰਾਸ਼ਟਰਪਤੀ ਸਾਡਾ ਰੇਗਨ ਹੋਇਆ ਨਾ, ਉਹਨੇ ਇੱਕ ਲਾਅ ਕੱਢਤਾ ਕਿ ਜਿੰਨਾ ਵੀ ਐਗਰੀਕਲਚਰ 'ਚ ਕੰਮ ਕੀਤਾ ਉਹ ਸਾਰੇ ਹੀ ਮਤਲਬ ਪੱਕੇ, ਸਿਰਫ ਕੋਈ ਇੰਟਰਵਿਊ ਦੀ ਲੋੜ ਨਹੀਂ ਹੈ, ਕਿਉਂਕਿ ਜ਼ਿਮੀਂਦਾਰੀ ਵਿੱਚ ਤੁਹਾਨੂੰ ਪਤਾ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ।
ਹੂੰ ਜੀ ਜੀ ਬਿਲਕੁਲ।
ਤੇ ਉਹਨਾਂ ਨੇ ਮਤਲਬ ਇਹੀ ਕਿਹਾ ਕਿ ਸਾਰਿਆਂ ਨੂੰ ਉਹਨਾਂ ਨੇ ਗ੍ਰੀਨ ਕਾਰਡ ਦਿਓ। ਸੋ ਉਹ ਉਦੋਂ ਹੀ ਨਾਲ ਹੀ ਸਾਰਿਆਂ ਨੇ ਆਪਣੇ ਪੇਪਰ ਜਿੱਥੇ ਜਿੱਥੇ ਮਾਲਕ ਸੀ, ਜਿਨ੍ਹਾਂ ਜਿਨ੍ਹਾਂ ਕੋਲ ਲਿਖਵਾ ਲਿਆ ਅਸੀਂ, ਉਹਨਾਂ ਨੇ ਪੇਪਰ ਅਸੀਂ ਇਮੀਗ੍ਰੇਸ਼ਨ ਦੇ ਸਬਮਿਟ ਕਰਤੇ। ਉਹਦੇ ਬਾਅਦ ਕੋਈ ਇੰਟਰਵਿਊ ਨਹੀਂ, ਉਹਨਾਂ ਨੇ ਐਟ ਏ ਟਾਈਮ ਹੀ ਸਾਨੂੰ ਜਿਹੜਾ ਵਰਕ ਅਥਾਰਾਈਜੇਸ਼ਨ ਦੇ ਦਿੱਤਾ। ਉਹਦੇ ਬਾਅਦ ਇੱਕ ਸਾਲ ਬਾਅਦ ਟੈਂਪਰੇਰੀ ਦੇ ਦਿੱਤੇ, ਦੂਏ ਸਾਲ ਗ੍ਰੀਨ ਕਾਰਡ ਮਿਲ ਗਿਆ, ਬਹੁਤ ਈਜ਼ੀ।
ਜੀ।
ਔਰ 5 ਸਾਲ ਬਾਅਦ ਸਾਨੂੰ ਸਿਟੀਜ਼ਨ, ਯਾਨੀ ਕਿ 90 ਦੇ ਵਿੱਚ ਅਸੀਂ ਸਿਟੀਜ਼ਨ ਹੋ ਗਏ ਸੀ।
ਹੂੰ
ਫਿਰ ਅਸੀਂ ਵਿਚਾਰ ਲਾਈ, ਅਸੀਂ ਸਾਰੇ ਸਾਡੇ ਵੀਰ ਅਸ਼ੋਕ ਜੀ ਲਾਗੇ ਲਾਗੇ, ਇਹ ਜੈਕਸ਼ਨ ਹਾਈਟ ਇਹਨਾਂ ਦੇ ਵੱਡੇ ਵੱਡੇ ਸਟੋਰ ਸੀ, ਤੇ ਇਹ ਫਿਰ ਅਸੀਂ ਸਾਡਾ ਪਹਿਲਾਂ ਹੀ ਇੱਥੇ ਇਕੱਠੇ ਸੀ, ਮਿਲਦੇ ਸੀ। ਸਾਡੇ ਪਿੰਡ ਵੀ ਇਹ ਪੁਲਿਸ ਦੇ ਵਿੱਚ ਨੌਕਰੀ ਕੀਤੀ, ਇੰਸਪੈਕਟਰ ਸੀ।
ਜੀ।
ਇਹਨਾਂ ਦੇ ਮਨ ਕੀਤਾ ਇਹ ਵੀ ਚਲੇ ਗਿਆ ਉੱਥੇ ਅਮਰੀਕਾ ਦੇ ਵਿੱਚ। ਅਸੀਂ ਜ਼ਿਮੀਂਦਾਰੀ ਕਰਦੇ ਸੀ, ਖੇਤੀਬਾੜੀ ਅਸੀਂ ਵੀ, ਮੈਂ ਸਰਪੰਚ ਸੀ ਉਦੋਂ ਤਿੰਨਾਂ ਪਿੰਡਾਂ ਦਾ, ਔਰ ਮੈਂ ਵੀ ਛੱਡ ਕੇ ਮੈਂ ਵੀ ਚਲਾ ਗਿਆ।
ਜੀ।
ਤੁਹਾਨੂੰ ਪਤਾ ਹੀ ਹੈ ਕਿ ਇੱਥੇ ਦਾ ਹਾਲਾਤ ਜਾਂ ਕਿੱਦਾਂ ਦਾ ਸੀ, ਕਿਉਂਕਿ ਹਰ ਬੰਦਾ ਹੀ ਚਾਹੁੰਦਾ ਕਿ ਅਮਰੀਕਾ ਨੂੰ ਜਾਂ ਯੂਰਪ ਨੂੰ ਜਾਈਏ ਕਿਸੇ ਬੰਨੇ ਨੂੰ। ਤੇ ਅਸੀਂ ਚਲੇ ਗਏ ਉੱਥੇ। ਫਿਰ ਅਸੀਂ ਕਿਹਾ ਸੀ ਜਦੋਂ ਆਪਣੇ ਸਾਨੂੰ ਮਹਾਰਾਜ ਨੇ ਕਿਰਪਾ ਕੀਤੀ, ਆਪਣੇ ਕਾਰੋਬਾਰ ਸੈੱਟ ਕਰ ਲਿਆ, ਕੰਸਟਰਕਸ਼ਨ ਕੰਪਨੀ ਬਣਾ ਲਈ, ਜਿਸ ਤਰ੍ਹਾਂ ਇਹਨਾਂ ਦੇ ਆਪਣੇ ਬਿਜ਼ਨਸ ਸੀ ਸਟੋਰਾਂ ਦੇ ਅਲੱਗ-ਅਲੱਗ ਲਾਈਨ ਜਿਵੇਂ ਵੱਡੇ ਵੱਡੇ ਸਟੋਰ ਬਣਾ ਲਿਆ, ਇਸੇ ਤਰ੍ਹਾਂ ਹੀ ਮਤਲਬ ਅਸੀਂ ਸਲਾਹ ਕੀਤੀ ਕਿ ਕਿਉਂ ਨਾ ਆਪਣੇ ਇਲਾਕੇ ਦਾ ਕੰਮ ਕਰੀਏ ਕੋਈ। ਤੇ ਅਸੀਂ ਇਹ ਵਿਆਹ ਸ਼ੁਰੂ ਕਰ ਦਿੱਤੇ ਕਰਨੇ ਇਸ ਤਰ੍ਹਾਂ ਲੜਕੀਆਂ ਦੇ। ਪਹਿਲਾਂ ਜਿੱਦਾਂ ਪਹਿਲਾਂ ਇਹਨਾਂ ਕੀਤੇ, ਸਾਡੇ ਵੀਰ ਜੀ ਨਾਲ ਅਸ਼ੋਕ ਜੀ ਉਹਨਾਂ ਕੀਤੇ, ਜੋ ਕਿ ਸਾਡੇ ਚੀਫ ਪਾਰਟਨਰ ਨੇ, ਇਹਨਾਂ ਨੇ ਕੀਤੇ।
ਜੀ।
ਫਿਰ ਨਾਲ ਅਸੀਂ ਰਲ ਗਿਆ, ਫਿਰ ਅਸੀਂ ਹੋਰ ਗਰੁੱਪ ਵੱਡਾ ਹੋ ਗਿਆ। ਉਹਦੇ ਬਾਅਦ ਕਈ ਆਏ, ਕਈ ਚਲੇ ਵੀ ਗਏ। ਮਤਲਬ ਜਿੱਦਾਂ ਦਾ ਕਿਸੇ ਦਾ ਮਨ ਟਿਕਿਆ। ਅਸੀਂ ਤਾਂ ਪ੍ਰਣ ਕੀਤਾ ਕਿ ਅਸੀਂ ਜਿੰਨਾ ਚਿਰ ਰਵਾਂਗੇ ਅਸੀਂ ਇਕੱਠਿਆਂ ਹੀ ਕਰਨੇ ਨੇ, ਭਾਵੇਂ ਸਾਡੇ ਨਾਲ ਆਪਣੇ ਭਰਾ ਨੇ ਸਾਰੇ। ਜੇ ਕਿਸੇ ਦਾ ਮਨ ਨਹੀਂ ਵੀ ਵੱਜੇ ਤੇ ਅਸੀਂ ਉਹਨੂੰ ਕੰਪੈਲ ਨਹੀਂ ਕਰਦੇ, ਪਰ ਹਰ ਬੰਦਾ ਚਾਹੁੰਦਾ ਕਿ ਅਸੀਂ ਹਿੱਸਾ ਪਾਈਏ, ਕਿ ਮਤਲਬ ਜਿਹੜਾ ਥੋੜਾ ਬਾਲਾ ਜਿੰਨਾ ਵੀ ਪੁੱਜਦਾ ਸਰਦਾ ਅਸੀਂ ਪਾਈਏ।
ਜੀ।
ਔਰ ਆਉਂਦੇ ਵੀ ਨੇ। ਅੱਜ ਇੱਥੇ ਤਿੰਨ ਵਿਆਹ ਨੇ, ਉਹ ਸਾਰੇ ਜਿੰਨੇ ਨਾਲ ਆਏ ਨੇ ਸਾਰੇ ਹੀ ਉਹ ਵਿਆਹਾਂ ਤੇ ਬਿਜੀ ਹੋ ਗਏ ਨੇ। ਅਸੀਂ ਹੁਣ ਸਾਡਾ ਵੀ ਇਹ ਜ਼ਰੂਰੀ ਹੈ ਕਿ ਅਸੀਂ ਮੇਨ ਕਰਨੇ ਆ।
ਮਨ
ਸੰਭਾਲਣਾ ਇਸ ਚੀਜ਼ ਨੂੰ। ਅਸੀਂ ਅੱਜ ਇੱਥੇ ਅਸੀਂ ਉਹਨਾਂ ਵਿਆਹਾਂ ਵਿੱਚ ਜਾ ਨਹੀਂ ਸਕੇ ਤੇ ਉਹਦੇ ਬਾਅਦ ਕਰਕੇ ਫਿਰ ਅਸੀਂ ਜਿਹੜੇ ਇਹ ਮੈਰਿਜਾਂ ਨੇ ਤੁਹਾਡੇ ਸਾਹਮਣੇ ਜਿੱਦਾਂ ਮਿਲਣੀਆਂ ਹੁੰਦੀਆਂ ਨੇ, ਸ਼ੁਰੂ ਤੋਂ ਲੈ ਕੇ ਗੁਰਦੁਆਰਾ ਸਾਹਿਬ ਲਾਵਾਂ ਹੋਣੀਆਂ ਨੇ, ਇੱਦਾਂ ਕਿ ਉਹਨਾਂ ਨੂੰ ਅਸੀਂ ਸਮਾਨ ਵੀ ਆ, ਬਾਰਿਸ਼ ਦਾ ਟਾਈਮ ਹੈ, ਉਹ ਢੱਕੇ ਆ। ਪਹਿਲਾਂ ਅਸੀਂ ਕਰਦੇ ਸੀ ਆਪਣੇ ਇਲਾਕੇ, ਜਿਵੇਂ ਕਿਸੇ ਪਿੰਡ ਕਰ ਲਿਆ, ਆਪਣੇ ਪਹਿਲਾਂ ਅਸ਼ੋਕ ਜੀ ਉਹਨਾਂ ਦੇ ਪਿੰਡ ਹੁੰਦੇ ਰਹੇ, ਸਾਡੇ ਪਿੰਡ ਹੁੰਦੇ ਰਹੇ, ਫਿਰ ਅਸੀਂ ਵੱਡੀ ਮਿਆਣੀ ਵੀ ਕਰਕੇ ਆਏ ਹਾਂ। ਪਰ ਅਸੀਂ ਇਹ ਚੁਣਿਆ ਕਿ ਮੰਡੀ ਦੇ ਵਿੱਚ ਬੜੇ ਵੱਡੇ ਦੋ ਸ਼ੈੱਡ ਨੇ, ਇੱਥੇ ਬਾਰਿਸ਼ ਆ ਜਾ, ਜੋ ਹਨੇਰੀ ਆ ਜਾ, ਇੱਥੇ ਹੋਣਾ ਹੀ ਹੋਣਾ।
ਜੀ
ਸੋ ਇਸ ਕਰਕੇ ਅਸੀਂ ਇਹ ਚੁਣਿਆ ਕਿ ਭੁਲੱਥ ਮੰਡੀ ਦੇ ਵਿੱਚ ਅਸੀਂ ਕਰਦੇ ਹਾਂ।
ਜੀ।
ਤੇ ਉਹਦੇ ਬਾਅਦ ਇਹਨਾਂ ਨੂੰ ਅਸੀਂ ਜੋ ਵੀ ਜ਼ਰੂਰਤ ਚੀਜ਼ਾਂ ਨੇ ਉਹ ਅਸੀਂ ਦਿੰਦੇ ਹਾਂ। ਤੇ ਬਾਕੀ ਹੁਣ ਲਾਵਾਂ ਹੋਣੀਆਂ ਨੇ, ਉਹਦੇ ਕਰਕੇ ਅਸੀਂ ਸਾਰਾ ਜਿੰਨਾ ਵੀ ਪ੍ਰੋਗਰਾਮ ਸਾਡੇ ਇਲਾਕੇ ਤੋਂ ਉੱਥੋਂ ਜਿੰਨੇ ਵੀ ਸਾਡੇ ਵੀਰ ਮਹਿੰਦਰ ਸਿੰਘ ਜੀ ਆਏ ਨੇ ਅਮਰੀਕਾ ਤੋਂ, ਇਹ ਵੀ ਆਉਣ ਵਾਲੇ ਪ੍ਰਧਾਨ ਨੇ, ਗੁਰਦੁਆਰਾ ਬਹੁਤ ਵੱਡਾ ਬਾਬਾ ਮੱਖਣ ਸ਼ਾਹ ਲਬਾਣਾ ਬਣਾਏ ਆ।
ਜੀ।
ਭੀਖਮ ਸਿੰਘ ਜੀ ਸਾਡੇ ਹੈਡਮਾਸਟਰ ਰਹੇ ਨੇ, ਮੇਰਾ ਭਾਂਜਾ ਉਹ ਇੱਥੇ ਸਕੂਲ ਦੇ ਵਿੱਚ ਟੀਚਰ ਨੇ। ਬਾਕੀ ਸਾਡੇ ਵੀਰ ਜੀ ਅਸ਼ੋਕ ਜੀ ਦਾ ਤੁਹਾਨੂੰ ਪਤਾ ਹੈ, ਤੇ ਦੂਸਰੇ ਸਾਡੇ ਕੋਲ ਅਮਰੀਕਾ ਦੇ ਵਿੱਚ ਆਏ ਨੇ ਅਸ਼ੋਕ ਢੱਲ, ਇਹ ਵੀ ਆ ਗਏ ਨੇ, ਬੜੇ ਬਿਜ਼ਨਸਮੈਨ ਨੇ।
ਅਸ਼ੋਕ ਢਾਲਾ।
ਜੀ।
ਬਾਕੀ ਬਾਰਿਸ਼ ਕਰਕੇ ਆਪਾਂ ਇੱਧਰ ਆਏ ਹਾਂ, ਉਧਰ ਨਹੀਂ ਤੇ ਬਹੁਤ ਸੰਗਤ ਬੜੀ ਖੜੀ ਹੈ, ਹਜ਼ਾਰਾਂ ਦੇ ਹਿਸਾਬ ਆਏ ਨੇ ਲੋਕ।
ਬਿਲਕੁਲ।
ਇੱਧਰ ਆ ਕੇ ਕਿ ਕੁਆਇਟ ਬਾਟਾ ਦੇ ਰਹੇ ਆ। ਤੇ ਬਾਕੀ
ਹਿੰਮਤ ਜੀ, ਇੱਕ ਸਵਾਲ ਹੈ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਇਸ ਵਾਰ 27ਵਾਂ ਸਮਾਗਮ ਹੈ ਇਹ ਲਗਾਤਾਰ ਸ਼ੁਰੂ ਕਰਦੇ ਆ, 1 ਸਾਲ, 2 ਸਾਲ, 3 ਸਾਲ, ਅਕਸਰ ਦੇਖਿਆ ਆਪਾਂ 4-5 ਸਾਲ ਕਰਦੇ ਨੇ ਵੱਧ ਤੋਂ ਵੱਧ, ਪਰ ਅਕਸਰ ਬੰਦ ਹੋ ਜਾਂਦੀਆਂ ਬਹੁਤੀਆਂ ਚੀਜ਼ਾਂ।
ਹਾਂਜੀ,
ਤੁਸੀਂ 27 ਸਾਲ ਤੋਂ ਇਹ ਉਪਰਾਲਾ ਕਰ ਰਹੇ ਹੋ, ਕਿਵੇਂ ਹਿੰਮਤ ਆਉਂਦੀ ਹੈ, ਕਿਸ ਤਰ੍ਹਾਂ ਆਪਸ ਦੇ ਵਿੱਚ ਤਾਲਮੇਲ ਹੈ ਕਿ ਲਗਾਤਾਰ ਇੰਨੇ ਸਾਲਾਂ ਤੋਂ ਕਰ ਰਹੇ ਹੋ?
ਅਸੀਂ ਆਪਣੇ ਮਨ ਨੂੰ ਪੱਕਾ ਕਰ ਲਿਆ ਕਿ ਕੰਮ ਅਸੀਂ ਕਰਨਾ ਹੀ ਕਰਨਾ। ਜਿਸ ਤਰ੍ਹਾਂ ਕੋਈ ਕਬੱਡੀ ਟੂਰਨਾਮੈਂਟ ਕਰਾਉਂਦੇ ਨੇ, ਜਿੱਦਾਂ ਤੁਸੀਂ ਦੱਸਿਆ 2-4 ਸਾਲ ਬਾਅਦ ਖਤਮ ਹੋ ਜਾਂਦੇ ਨੇ, ਇਹ ਅਸੀਂ ਲਗਾਤਾਰ ਅਸੀਂ ਇਹ ਸਾਡਾ ਮਨ ਹੈ ਕਿ ਅਸੀਂ ਕਰਨੇ ਹੀ ਕਰਨੇ ਨੇ। ਤੇ ਸਾਡੇ ਮਨ ਦੀ ਇੱਕ ਸ਼ਾਂਤੀ ਮਿਲਦੀ ਹੈ, ਉੱਥੇ ਸਾਲ ਰਹਿੰਦੇ ਹਾਂ, ਕਮਾਈ ਕਰਦੇ ਹਾਂ। ਸਾਡੇ ਅੱਗੋਂ ਬੱਚੇ ਜਵਾਨ ਹੋ ਗਿਆ, ਉਹ ਆਪਣੇ ਆਪਣੇ ਡਾਕਟਰ ਵੀ ਬਣ ਗਿਆ, ਇੰਜੀਨੀਅਰ ਵੀ ਬਣ ਗਿਆ, ਬਿਜ਼ਨਸ 'ਚ ਵੀ ਚਲੇ ਗਏ ਸਾਰਿਆਂ ਦੇ।
ਜੀ
ਤੇ ਉਹਦੇ ਕਰਕੇ ਅਸੀਂ ਸਮਝੋ ਰਿਟਾਇਰ ਹਾਂ। ਅਸੀਂ ਚਾਹੁੰਦੇ ਹਾਂ ਹੁਣ ਸਾਨੂੰ ਮੌਕਾ ਮਿਲਿਆ, ਅਸੀਂ ਵੱਧ ਤੋਂ ਵੱਧ ਸੇਵਾ ਕਰੀਏ। ਬਾਕੀ ਡਾਇਲਸਿਸ ਦਾ ਵੀ ਅਸੀਂ ਇੱਥੇ ਕਰ ਰਹੇ ਹਾਂ ਆਪਣੇ।
ਵੱਖ-ਵੱਖ ਲੋਕ ਆਉਂਦੇ ਰਹੇ, ਜਾਂਦੇ ਰਹੇ, ਸਾਡੇ ਦੋਸਤ ਸਾਰੇ ਸੱਜਣ ਮਿੱਤਰ ਹੀ ਆ ਸਾਡੇ, ਜਿੱਦਾਂ ਕਿਸੇ ਨੂੰ ਚੰਗਾ ਲੱਗਾ ਉਹਨੇ ਕੀਤਾ। ਬਹੁਤ ਆਫਰਸ ਆਈਆਂ ਜੀ, ਤੁਸੀਂ ਪ੍ਰਧਾਨ ਉਹ ਕਰਾਓ ਜੀ, ਆਹ ਕਰੋ, ਅਸੀਂ ਇੰਨੇ ਪੈਸੇ ਖਰਚਦੇ ਹਾਂ। ਨੋ, ਅਸੀਂ ਆਪਣਾ ਦ੍ਰਿੜ ਇਰਾਦਾ ਲੈ ਕੇ ਇਹਨੂੰ ਕਰਦੇ ਰਹੇ। ਸਾਨੂੰ ਰੀਅਲੀ ਮਨ ਨੂੰ ਬੜਾ ਸਕੂਨ ਮਿਲਦਾ ਜਦੋਂ ਅਸੀਂ ਬੱਚਿਆਂ ਦੀਆਂ ਸ਼ਾਦੀਆਂ ਕਰਦੇ ਹਾਂ। ਸਾਨੂੰ ਇੰਨਾ ਮਹਿਸੂਸ ਹੁੰਦਾ ਕਿ ਜਿਸ ਤਰ੍ਹਾਂ ਅਸੀਂ ਆਪਣੀ ਬੇਟੀ ਦੀ ਹੀ ਸ਼ਾਦੀ ਕਰ ਰਹੇ ਹਾਂ। ਤੇ ਉਹ ਅਸੀਂ ਤੁਰੇ ਰਹੇ ਤਾਂ ਹੁਣ ਸਾਡਾ ਕਾਫਲਾ ਬਹੁਤ ਵੱਡਾ। ਹੁਣ ਅਸੀਂ ਦੱਸਿਆ ਪ੍ਰਧਾਨ ਜੀ ਨੇ 570 ਵਿਆਹ ਕਰ ਚੁੱਕੇ ਹਾਂ ਤੇ ਡੇ ਬਾਈ ਡੇ ਸਾਡੀ ਜਿਹੜੀ ਟੀਮ ਆ ਇਹ ਬਹੁਤ ਵੱਡੀ ਹੋ ਰਹੀ ਆ।
ਜੀ।
ਅਸੀਂ ਦੂਜਾ ਇੱਕ ਇਹ ਆ ਵੀ ਅਸੀਂ ਕਿਸੇ ਕੋਲ ਪੈਸਾ ਨਹੀਂ ਲੈਂਦੇ, ਸਿਰਫ ਆਪਣੇ ਸਿਲੈਕਟਡ ਜਿੰਨੇ ਬੰਦੇ ਹੈਗੇ ਆ ਅਸੀਂ ਉਹੀ ਕਲੈਕਸ਼ਨ ਆਪਣੀ ਕਰਦੇ ਆ ਤੇ ਉਹ ਲਿਆ ਕੇ ਇੱਥੇ ਕਰਦੇ ਆ। ਤੇ ਇੱਕ ਬਹੁਤ ਵੱਡਾ ਡਾਇਲਸਿਸ ਸੈਂਟਰ ਜਿਹੜਾ ਅਸੀਂ ਇੱਥੇ ਚਲਾ ਰਹੇ ਆ ਇਹਦੇ ਭੁਲੱਥ ਦੇ ਵਿੱਚ। ਇੱਥੇ ਭੁਲੱਥ ਸੋਸ਼ਲ ਵੈਲਫੇਅਰ ਸੁਸਾਇਟੀ ਆ ਜਿਹੜੀ ਕਿ ਜਿਹਨੂੰ ਰਨ ਕਰਦੇ ਆ ਜਿਹੜੇ ਪ੍ਰਧਾਨ ਨੇ ਮੰਨਨ ਸਾਹਿਬ, ਕਮਲਜੀਤ ਜੀ ਮੰਨਨ, ਉਹ ਮੇਰੇ ਰਿਸ਼ਤੇਦਾਰ ਵੀ ਨੇ ਤੇ ਮੇਰੇ ਦੋਸਤ ਵੀ ਨੇ ਤੇ ਵੈਰੀ ਵੈਰੀ ਨਾਈਸ ਫੈਲੋ।
ਜੀ।
ਔਰ ਉਹਨਾਂ ਦੇ ਉਦਮ ਸਦਕਾ ਅਸੀਂ ਇਹ ਸਾਰਾ ਕੁਝ ਪੋਸੀਬਲ ਹੁੰਦਾ ਆ। ਅਸੀਂ ਫੰਡ ਇਕੱਠੇ ਕਰਕੇ ਉਸ ਟੀਮ ਨੂੰ ਦਿੰਦੇ ਆ। ਉਹ ਟੀਮ ਇੰਨਾ ਵਧੀਆ ਕੰਮ ਕਰਦੀ ਆ ਕਿ ਸਾਨੂੰ ਆਪਣੇ ਆਪ ਹੀ ਉਤਸ਼ਾਹ ਮਿਲਦਾ ਕਿ ਅਸੀਂ ਇਹ ਕੰਮ ਜਿਹੜਾ ਆ ਉਹਨੂੰ ਕਰੀਏ।
ਜੀ।
ਤੇ ਇਸ ਕਰਕੇ ਅਸੀਂ ਸਾਰੇ ਹੰਭਲਾ ਮਾਰਦੇ ਆ ਤੇ ਹਰ ਸਾਲ ਅਸੀਂ ਇਹਨੂੰ ਕਰਦੇ ਰਹੇ। ਇਸੇ ਕਰਕੇ ਸਾਡੀ ਟੀਮ ਜਿਹੜੀ ਆ ਉਹ ਯੂਨਾਈਟ ਰਹਿੰਦੀ ਆ, ਕਿਉਂਕਿ ਕਿਸੇ ਨੂੰ ਕੋਈ ਲਾਲਚ ਨਹੀਂ, ਕੋਈ ਕਿਸੇ ਕਿਸਮ ਦਾ ਕੋਈ ਇਹ ਨਹੀਂ ਵੀ ਮੈਂ ਉੱਥੋਂ ਇੱਦਾਂ ਕਰਾਂਗਾ, ਆਹ ਕਰਾਂਗਾ। ਨੇਕ ਨੀਅਤ ਨਾਲ ਸਾਰੇ ਕੰਮ ਕਰਦੇ ਆ।
ਜੀ।
ਤੇ ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ, ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ, ਕਿ ਸਾਡੀ ਟੀਮ ਇਦਾਂ ਹੀ ਬਣਾਈ ਰੱਖੇ ਤੇ ਅਸੀਂ ਲੋਕਾਂ ਦੀ ਸੇਵਾ ਜਿਹੜੀ ਆ, ਸੋਸ਼ਲ ਵੈਲਫੇਅਰ ਇਦਾਂ ਹੀ ਕਰਦੇ ਰਹੀਏ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਭੋਗ ਉਪਰੰਤ ਰੀਤੀ ਰਿਵਾਜ਼ਾਂ ਦੇ ਮੁਤਾਬਕ ਆਨੰਦ ਕਾਰਜ ਕਰਵਾਏ ਗਏ। ਇਸ ਖਾਸ ਕਾਰਜ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਉਚੇਚੇ ਤੌਰ ਤੇ ਪਹੁੰਚੇ ਸਨ, ਜਿਨ੍ਹਾਂ ਨੇ ਸਾਰੀਆਂ ਜੋੜੀਆਂ ਨੂੰ ਆਸ਼ੀਰਵਾਦ ਦਿੱਤਾ ਅਤੇ ਇਸ ਨੇਕ ਕਾਰਜ ਦੀ ਸ਼ਲਾਘਾ ਕੀਤੀ।
ਹਰ ਸਾਲ ਹੀ ਇੰਡੋ ਅਮਰੀਕਨ ਵੈਲਫੇਅਰ ਸੁਸਾਇਟੀ ਵੱਲੋਂ ਲੋੜਵੰਦ ਪਰਿਵਾਰਾਂ ਦੀਆਂ ਬੱਚੀਆਂ ਦੇ ਆਨੰਦ ਕਾਰਜ ਜਿਹੜੇ ਨੇ ਉਹ ਕਰਵਾਏ ਜਾਂਦੇ ਆ। ਬਹੁਤ ਹੀ ਸਤਿਕਾਰਯੋਗ ਭਾਈ ਹਿੰਮਤ ਸਿੰਘ ਜੀ ਇਹ ਆਪਣੇ ਸਹਿਯੋਗੀਆਂ ਦੇ ਨਾਲ ਜਿਹੜਾ ਉਪਰਾਲਾ ਕਰਦੇ ਆ। ਮੈਂ ਸਮਝਦਾ ਕਿ ਇਹ ਇਹਨਾਂ ਦਾ ਜਿਹੜਾ ਬਹੁਤ ਵੱਡਾ ਉਪਰਾਲਾ ਹੈ ਇੰਡੋ ਅਮਰੀਕਨ ਜਿਹੜੀ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਕੀਤਾ ਜਾਂਦਾ, ਕਿਉਂਕਿ ਕਿਸੇ ਦੀ ਧੀ ਦਾ ਘਰ ਵਸਦਾ ਕਰ ਦੇਣਾ, ਉਹਦੀ ਸਹਾਇਤਾ ਕਰ ਦੇਣੀ, ਇਹ ਤੋਂ ਵੱਡੀ ਸੇਵਾ ਜਿਹੜੀ ਹੈ ਉਹ ਕੀ ਹੋ ਸਕਦੀ ਹੈ? ਇਹ ਵੀ ਗੁਰੂ ਦੀ ਇੱਕ ਕਿਸਮ ਦੀ ਸੇਵਾ ਹੈ। ਔਰ ਮੈਂ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਸਾਰੇ ਜਿਹੜੇ ਨੌਜਵਾਨ ਨੇ ਜਾਂ ਜਿਹੜੇ ਲੱਗੇ ਹੋਏ ਨੇ ਸੇਵਾ ਕਾਰਜ ਵਿੱਚ, ਇਹਨਾਂ ਨੂੰ ਅਕਾਲ ਪੁਰਖ ਆਪਣੀ ਮਿਹਰ ਨਾਲ ਨਵਾਜੇ। ਇਸੇ ਤਰ੍ਹਾਂ ਹੀ ਇਹ ਵੱਧ ਚੜ੍ਹ ਕੇ ਜਿਹੜਾ ਇੱਥੇ ਸਹਾਇਤਾ ਕਰਦੇ ਨਾਲ ਲੋੜਵੰਦਾਂ ਦੀ ਤੇ ਪਰਿਵਾਰਾਂ ਦੀ, ਤੇ ਪਰਿਵਾਰਾਂ ਨੂੰ ਸਹਾਰਾ ਵੀ ਮਿਲਦਾ ਹੈ, ਆਸਰਾ ਵੀ ਮਿਲਦਾ ਹੈ ਔਰ ਇਹ ਸੇਵਾ ਵੀ ਹੈ।
ਇਸ ਨੇਕ ਕਾਰਜ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਨੇ ਹਾਜ਼ਰੀ ਭਰੀ, ਜਿਨ੍ਹਾਂ ਦੇ ਲਈ ਖਾਣ ਪੀਣ ਦਾ ਉਚੇਚੇ ਤੌਰ ਤੇ ਪ੍ਰਬੰਧ ਕੀਤਾ ਗਿਆ ਸੀ। ਇਸ ਮੌਕੇ ਬਾਬਾ ਮੱਖਣ ਸ਼ਾਹ ਲੁਬਾਣਾ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੁਖਜਿੰਦਰ ਸਿੰਘ ਸੁਭਾਨਪੁਰ ਅਤੇ ਉਹਨਾਂ ਦੇ ਨਾਲ ਰਘਬੀਰ ਸਿੰਘ ਸੁਭਾਨਪੁਰ ਹੁਰੀ ਵੀ ਮੌਜੂਦ ਸਨ, ਜੋ ਕਿ ਪਿਛਲੇ ਲੰਬੇ ਸਮੇਂ ਤੋਂ Indo American Social Welfare Society ਦਾ ਲਗਾਤਾਰ ਸਾਥ ਦੇ ਰਹੇ ਨੇ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਮੈਂ ਅੱਜ ਇੱਥੇ ਪਹੁੰਚੇ ਅਸੀਂ ਭੁਲੱਥਾਂ ਦੇ ਵਿੱਚ। ਇੰਡੋ ਅਮਰੀਕਨ ਵੈਲਫੇਅਰ ਸੁਸਾਇਟੀ ਜਿਹੜੀ ਹੈ, ਬੜੀ ਲੰਮੇ ਸਮੇਂ ਤੋਂ ਇਹ ਵਿਆਹਾਂ ਦੇ ਕਾਰਜ ਕਰ ਰਹੇ ਨੇ। ਅਸੀਂ ਇਹਨਾਂ ਸਮੂਹ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਸ ਨੂੰ ਜੋੜਨਾ ਬਹੁਤ ਜ਼ਰੂਰੀ ਹੁੰਦਾ ਹੈ। ਜੋ ਵਿਆਹ ਸ਼ਾਦੀ ਦੇ ਕਾਰਜ ਗੁਰੂ ਮਹਾਰਾਜ ਇਹਨਾਂ ਨੇ ਜੋ ਕਰਾਏ ਨੇ, ਅਸੀਂ ਸਾਰਿਆਂ ਦੇ ਅਰਦਾਸ ਕਰ ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਸਮੱਤ ਬਖਸ਼ੇ, ਇੱਦਾਂ ਪਹੁੰਚ ਕੇ ਜਿਹੜੇ ਗਰੀਬ ਲੋਕ ਨੇ ਵਿਚਾਰੇ ਵਿਆਹ ਸ਼ਾਦੀ ਨਹੀਂ ਕਰ ਸਕਦੇ, ਉਹਨਾਂ ਦੀ ਸਾਨੂੰ ਸੇਵਾ ਕਰਨ ਦੀ ਸਮੱਤ ਬਖਸ਼ੇ। ਅਸੀਂ ਸਾਰੇ ਵੀਰ NRI ਇੱਥੇ ਪਹੁੰਚ ਕੇ ਜੋ ਦੇਖਦੇ ਹਾਂ ਕਿ ਜਿਹੜੇ ਵੀਰ ਮੇਰੇ ਵੀਰ ਇਹ ਸੇਵਾ ਨਹੀਂ ਕਰ ਸਕਦੇ, ਵਿਆਹ ਸ਼ਾਦੀ ਆਪਣੇ ਬੱਚਿਆਂ ਦੇ ਨਹੀਂ ਕਰ ਸਕਦੇ, ਉਹਨਾਂ ਦੀ ਤੇ ਮੇਰੇ ਵੀਰ ਨੇ ਮੰਨਣ ਸਾਹਿਬ, ਉਹ ਉੱਥੇ ਦੇਖਦੇ ਭੁਲੱਥਾਂ ਜਾ ਕੇ ਜਿਹੜੇ ਜਿਨ੍ਹਾਂ ਨੂੰ ਲੋੜ ਹੈ, ਉਹਨਾਂ ਦੇ ਵੀਰਾਂ ਦੇ ਵਿਆਹ ਸ਼ਾਦੀਆਂ ਇੱਥੇ ਕਰਾਉਂਦੇ ਨੇ। ਇਹਨਾਂ ਦਾ ਅਸੀਂ ਬਹੁਤ ਬਹੁਤ ਕਮੇਟੀ ਦਾ ਧੰਨਵਾਦ ਕਰਦੇ ਹਾਂ। ਅਸੀਂ ਵੀ ਇੱਥੇ ਹਰ ਸਾਲ ਆਉਂਦੇ ਹਾਂ। ਅਰਦਾਸ ਕਰਦੇ ਪਾਤਸ਼ਾਹ ਸਾਨੂੰ ਸਾਰਿਆਂ ਸੁਮੱਤ ਬਖਸ਼ੇ, ਇਦਾਂ ਦੇ ਕੰਮ ਅਸੀਂ ਵੱਧ ਚੜ੍ਹ ਕੇ ਕਰਿਆ ਕਰੀਏ ਜੀ।
ਇੰਡੋ ਅਮਰੀਕਨ ਵੈਲਫੇਅਰ ਸੁਸਾਇਟੀ ਜੋ ਤਕਰੀਬਨ ਪਿਛਲੇ 27 ਸਾਲ ਤੋਂ ਲਗਾਤਾਰ ਇਹ ਬਹੁਤ ਵੱਡੇ ਪੱਧਰ ਤੇ ਵੈਡਿੰਗ ਕਰਾ ਰਹੇ ਹਨ। ਅਸੀਂ ਤਕਰੀਬਨ 1 ਸਾਲ ਪਹਿਲਾਂ ਸ਼ੁਰੂ ਕਰ ਦਿੰਦੇ ਹਾਂ ਪ੍ਰੋਗਰਾਮ ਵੀ ਜਿਹੜੇ ਲੋੜਵੰਦ ਪਰਿਵਾਰ ਹਨ, ਉਹਨਾਂ ਨੂੰ ਚੰਗੀ ਤਰ੍ਹਾਂ ਉਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਵਾਕਿਆ ਹੀ ਲੋੜਵੰਦ ਹਨ ਤੇ ਉਹਨਾਂ ਦਾ 1 ਸਾਲ ਵਿੱਚ ਪ੍ਰੋਗਰਾਮ ਰੱਖਿਆ ਜਾਂਦਾ ਹੈ। ਅੱਜ ਇੱਥੇ 21 ਜੋੜਿਆਂ ਦੇ ਵਿਆਹ ਹੋਏ, ਬਹੁਤ ਖੁਸ਼ੀ ਹੋਈ। ਮਹਾਰਾਜ ਦੀ ਬਖਸ਼ਿਸ਼ ਹੈ ਸਾਡੇ ਤੇ ਤੇ ਇਲਾਕਾ ਵਾਸੀਆਂ ਤੇ ਇਹ ਸੇਵਾ ਕਰਨ ਦਾ, ਜੋ ਮਹਾਰਾਜ ਸਾਡੀ ਝੋਲੀ 'ਚ ਸੇਵਾ ਪਾਉਂਦਾ ਹੈ। NRI ਵੀਰ ਜਿੰਨੇ ਵੀ ਹਨ, ਕਿਸੇ ਵੀ ਕੰਟਰੀ 'ਚ ਵਸਦੇ ਹੋਣ, ਉਹਨਾਂ ਦੀਆਂ ਦਿਲਾਂ ਦੀਆਂ ਧੜਕਣਾਂ ਹਮੇਸ਼ਾ ਪਿੱਛੇ ਪੰਜਾਬ ਵਿੱਚ, ਆਪਣੇ ਦੇਸ਼ ਵਿੱਚ ਧੜਕਦੀਆਂ ਹਨ। ਉਹ ਆਪਣੇ ਭਰਾਵਾਂ ਦਾ, ਭੈਣਾਂ ਦਾ ਕੁਝ ਨਾ ਕੁਝ ਸੇਵਾ ਕਰਨ ਵਿੱਚ ਬਹੁਤ ਮਾਣ ਮਹਿਸੂਸ ਕਰਦੇ ਹਨ। ਤੁਸੀਂ ਦੇਖੋ ਵੀ ਅੱਜ ਦੇ ਦਿਨਾਂ 'ਚ, ਇਹ ਦਿਨਾਂ 'ਚ ਤਕਰੀਬਨ NRI ਆਉਂਦੇ ਹਨ, ਕਿਹੜੇ ਕਿਹੜੇ ਵੱਡੇ ਪ੍ਰੋਗਰਾਮ ਕਰਦੇ ਹਨ, ਜਿਸੇ ਵੈਡਿੰਗ ਕਰਾਉਂਦੇ ਹਨ, ਕੀਰਤਨ ਦਰਬਾਰ ਚੱਲਦੇ ਹਨ, ਅੱਖਾਂ ਦੇ ਕੈਂਪ ਲੱਗਦੇ ਹਨ, ਖੇਡਾਂ ਲੱਗਦੀਆਂ ਹਨ, ਘੋਲਾਂ ਚੱਲਦੀਆਂ ਹਨ, ਕਬੱਡੀ ਦੇ ਟੂਰਨਾਮੈਂਟ ਬਹੁਤ ਵੱਡੇ ਪੱਧਰ ਤੇ ਹੁੰਦੇ ਹਨ। ਉਹਦੇ 'ਤੇ ਇਹ ਹੁੰਦਾ ਕਿ ਜਿੱਥੇ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਮਿਲਣ ਦਾ ਬਹਾਨਾ ਮਿਲ ਜਾਂਦਾ ਹੈ ਤੇ ਦੂਜੇ ਕੋਸ਼ਿਸ਼ ਕਿ ਇਹੋ ਜਿਹੇ ਪ੍ਰੋਗਰਾਮ ਕਰਕੇ ਜਿਹੜੇ ਨਸ਼ਿਆਂ ਦਾ ਬਹੁਤ ਜ਼ਿਆਦਾ ਇੱਥੇ ਦਰਿਆ ਚੱਲਦੇ ਪਏ ਨੇ, ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ। ਉੱਥੇ ਅਸੀਂ ਪੋਲੀਟੀਕਲ ਬੰਦੇ ਵੀ ਸੱਦਦੇ ਹਾਂ, ਉਹਨਾਂ ਨੂੰ ਵੀ ਕੋਸ਼ਿਸ਼ ਕਰਦੇ ਹਾਂ, ਕਹੀਦਾ ਵੀ ਵੇਖੋ, ਆਪਣਾ ਜੋ ਪੰਜਾਬ ਹੈ, ਗੁਰੂਆਂ ਦੀ ਧਰਤੀ ਹੈ, ਇਹਨੂੰ ਬਚਾ ਕੇ ਰੱਖਣ 'ਚ ਅਸੀਂ ਜ਼ਰੂਰ ਯੋਗਦਾਨ ਪਾਉਣਾ ਹੈ। ਅਸੀਂ ਜੋ ਕਰ ਸਕੀਏ ਸਾਨੂੰ ਦੱਸੋ। ਜਦੋਂ ਸਾਡੇ ਕੋਲ ਆਉਂਦੇ ਹਨ, ਇਹ ਪੁੱਛਦੇ ਵੀ ਹਾਂ। ਤਾਂ ਅੱਜ ਦੇਖੋ ਵੀ ਇਹ ਪੂਰਾ ਮਾਹੌਲ ਇਸ ਤਰ੍ਹਾਂ ਦਾ ਬਣਿਆ ਪਿਆ ਕਿ ਸਾਨੂੰ ਆਪਣਾ ਸਾਰਾ ਕੁਝ ਪਿਛਲਾ ਭੁੱਲ ਗਿਆ। ਅਸੀਂ ਇੱਦਾਂ ਲੱਗਦਾ ਸ਼ੁਰੂ ਦਾ ਪੰਜਾਬ 'ਚ ਵਸਦੇ ਹਾਂ ਤੇ ਜਦੋਂ ਅਸੀਂ ਨਿਊਯਾਰਕ ਵਿੱਚ ਜਾਂ ਬਾਹਰ ਪ੍ਰੋਗਰਾਮ ਕਰਾਉਂਦੇ ਹਾਂ, ਉੱਥੇ ਵੀ ਇਹ ਮਿਨੀ ਪੰਜਾਬ ਬਣਾ ਦਿੰਦੇ ਹਾਂ। ਸੋ ਸਾਡੀ ਜਿੰਨੇ ਵੀ NRI ਵੀਰ ਹਨ, ਸਾਡੀ ਅਰਦਾਸ ਹੈ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ, ਜੋ ਪੰਥ ਹੈ ਉਹਦੀ ਚੜ੍ਹਦੀ ਕਲਾ ਵਾਸਤੇ, ਸ੍ਰੀ ਅਕਾਲ ਤਖਤ ਸਾਹਿਬ ਹੈ ਉਹਦੀ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ, ਜਥੇਦਾਰ ਸਾਹਿਬ ਸਿੰਘ ਸਾਹਿਬ ਰਘਬੀਰ ਸਿੰਘ ਜੀ, ਸਿੰਘ ਸਾਹਿਬ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਨਾਲ ਹੀ ਚੱਲਣਾ ਹੈ। ਜੋ ਮਰਿਆਦਾ ਹੈ, ਜੋ ਸਿਧਾਂਤ ਹੈ, ਉਹਨੂੰ ਦੇਣ ਦਾ ਪਹਿਰਾ ਉਹ ਦੇ ਰਹੇ ਹਨ। ਅਸੀਂ ਉਹਨਾਂ ਪਿੱਛੇ ਸਾਰਿਆਂ ਚੱਲਣਾ ਹੈ। ਪੂਰੇ ਪੰਜਾਬੀਆਂ ਨੇ, ਪੂਰੇ ਇੰਡੀਆ ਸਿੱਖ ਵਸਦਿਆਂ ਨੇ ਤੇ NRI ਵੀਰਾਂ ਨੇ ਜੋ ਗੁਰੂਆਂ ਵੱਲੋਂ ਸਿਧਾਂਤ ਬਣਾਏ ਹਨ, ਉਹ ਅਸੀਂ ਕਾਇਮ ਕਰਨੇ ਹਨ। ਅਸੀਂ ਨਾ ਕਾਇਮ ਕਰਾਂਗੇ, ਅਸੀਂ ਡੈਮੇਜ ਕਰਾਂਗੇ ਤੇ ਕੌਣ ਉਹਨਾਂ ਦੇ ਪਿੱਛੇ ਖੜੇਗਾ? ਸੋ ਸਾਡਾ ਸਾਰਿਆਂ ਦਾ ਸਿੱਖਾਂ ਦਾ ਫਰਜ਼ ਹੈ, ਜੋ ਸਿਧਾਂਤ ਹਨ, ਜਿਸ ਕੌਮ ਕੋਲ ਸਿਧਾਂਤ ਨਹੀਂ, ਉਹ ਕੌਮਾਂ ਖਤਮ ਹੋ ਜਾਂਦੀਆਂ ਹਨ। ਜੋ ਸਿਧਾਂਤ ਹਨ, ਆਪਣੀ ਜਾਨ ਨਾਲ ਪਿਆਰੇ ਹਨ ਤੇ ਅਸੀਂ ਜਥੇਦਾਰਾਂ ਦੇ ਪਿੱਛੇ ਖੜ੍ਹ ਕੇ ਆਪਣੇ ਸਿਧਾਂਤਾਂ ਵਾਸਤੇ ਜਾਨਾਂ ਦੀ ਬਲੀ ਦੇਣ ਨੂੰ ਵੀ ਤਿਆਰ ਹਾਂ। ਸੱਚੇ ਮਾਰਗ ਤੇ ਚੱਲਦੇ ਹਾਂ, ਸੱਚੇ ਮਾਰਗ ਚੱਲਦੇ ਹਾਂ, ਉਸਤਤ ਕਰੇ ਜਹਾਨ। ਸੋ ਮੈਂ ਜਿੰਨੇ ਵੀ ਮੇਰੇ NRI ਜਾਂ ਇੱਥੋਂ ਦੇ ਲੋਕ ਸੁਣਦੇ ਹਨ, ਆਪਾਂ ਸਾਰਿਆਂ ਗੁਰੂ ਦੇ ਜੋ ਕਿ ਸ਼ਬਦ ਹਨ, ਉਹਨਾਂ ਤੇ ਚੱਲ ਕੇ ਆਪਣੇ ਜੀਵਨ ਸਫਲਾ ਕਰਨਾ ਹੈ। ਇਹਨਾਂ ਸ਼ਬਦਾਂ ਨਾਲ ਮੈਂ ਜਿੱਥੇ ਗਲੋਬਲ ਪੰਜਾਬ ਜੋ ਇੰਟਰਨੈਸ਼ਨਲ ਤੌਰ ਤੇ ਕਵਰਿੰਗ ਕਰਦਾ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿੰਨੇ ਹੋਰ ਚੈਨਲ ਹਨ, ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਸਮੁੱਚੇ ਇਲਾਕੇ ਨਿਵਾਸੀਆਂ ਦਾ, ਜਿਨ੍ਹਾਂ ਬਹੁਤ ਸਾਥ ਦਿੱਤਾ ਹੈ, ਉਹਨਾਂ ਦਾ ਧੰਨਵਾਦ ਕਰਦਾ ਹਾਂ। ਅਖੀਰ ਵਿੱਚ ਜੋ ਇਹਨਾਂ ਦੇ ਅੱਜ ਵਿਆਹ ਹੋਏ ਨੇ 21 ਜੋੜਿਆਂ ਦੇ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਮਹਾਰਾਜ ਅੱਗੇ ਅਰਦਾਸ ਕਰਦਾ ਹਾਂ। ਇਹ ਅਕਾਲ ਪੁਰਖ ਇਹਨਾਂ ਨੂੰ ਚੜ੍ਹਦੀ ਕਲਾ ਰੱਖੀ, ਇਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਰੱਖੀ। ਜਿੰਨੇ ਸਾਡਾ ਐਨਆਰ ਵੀਰ ਆਏ ਹਨ, ਜਿਨ੍ਹਾਂ ਨੇ ਹਿੱਸਾ ਪਾਇਆ ਹੈ ਜਾਂ ਹਾਜ਼ਰ ਹੋਏ ਹਨ, ਉਹਨਾਂ ਦੀ ਚੜ੍ਹਦੀ ਕਲਾ ਰੱਖੀ। ਅਸੀਂ ਜੋ ਪਿਆਰ ਇਸ ਤਰ੍ਹਾਂ ਬਣਾ ਸਕੀਏ।
ਸਿਰਫ ਇਕੱਲਾ ਵਿਆਹ ਹੀ ਨਹੀਂ, ਬਲਕਿ Indo American Social Welfare Society ਦੀ ਟੀਮ ਦੇ ਵੱਲੋਂ ਇਹਨਾਂ ਜੋੜੀਆਂ ਨੂੰ ਘਰ ਨਾਲ ਸੰਬੰਧਿਤ ਲੋੜੀਂਦਾ ਸਮਾਨ ਵੀ ਦਿੱਤਾ ਗਿਆ, ਜਿਸ ਦੇ ਵਿੱਚ ਬੈੱਡ, ਵਾਸ਼ਿੰਗ ਮਸ਼ੀਨ, ਅਲਮਾਰੀ, ਸੋਫਾ ਸੈੱਟ ਦੇ ਸਮੇਤ ਹੋਰ ਵੀ ਕਾਫੀ ਕੁਝ ਸ਼ਾਮਿਲ ਸੀ। ਟਾਹਲੀ ਬੱਲਾ ਸੁਸਾਇਟੀ ਦੇ ਪ੍ਰਧਾਨ ਰੌਣਕ ਸਿੰਘ ਟਾਹਲੀ ਅਤੇ ਸਤਨਾਮ ਸਿੰਘ ਟਾਹਲੀ ਦੇ ਨਾਲ-ਨਾਲ ਕੁਲਵਿੰਦਰ ਸਿੰਘ ਕਾਲਾ ਵੀ ਇਸ ਨੇਕ ਕਾਰਜ ਦੇ ਵਿੱਚ ਆਪਣੀ ਹਾਜ਼ਰੀ ਲਗਵਾਉਣ ਦੇ ਲਈ ਪਹੁੰਚੇ ਹੋਏ ਸਨ।
ਵਧੀਆ ਜੀ, ਬਹੁਤ ਸੋਹਣਾ ਜੀ, ਬਹੁਤ ਹਿੰਮਤ ਇਹਨਾਂ ਦੀ, ਬਹੁਤ ਵਧੀਆ। ਐਡੀ ਦੂਰੋਂ ਆ ਕੇ ਐਡੇ ਵੱਡੇ ਕੰਮ ਕਰਨਾ, ਕੰਮ ਛੋਟੇ ਨਹੀਂ ਹੈਗੇ, ਬਹੁਤ ਵੱਡੇ ਕੰਮ ਨੇ। ਹਾਂਜੀ, ਬਹੁਤ ਹੀ ਵਧੀਆ, ਲੰਬੇ ਟਾਈਮ ਤੋਂ ਕਰ ਰਹੇ ਨੇ।
ਜੀ
ਹਾਂਜੀ, ਬਹੁਤ ਸੋਹਣਾ। ਹਾਂਜੀ, ਬਹੁਤ ਵਧੀਆ ਜੀ, ਬਹੁਤ ਕਰਨਾ।
ਜੀ ਜੀ, ਤੁਸੀਂ ਵੀ ਉਚੇਚੇ ਤੌਰ ਤੇ ਪਹੁੰਚੇ ਹੋ ਅਮਰੀਕਾ ਤੋਂ?
ਹਾਂਜੀ, 3-4 ਸਾਲ ਤੋਂ ਪਹੁੰਚ ਰਹੇ ਹਾਂ। ਹਾਂਜੀ, 3-4 ਸਾਲ, ਹਾਂਜੀ, ਪਹੁੰਚ ਰਹੇ ਹਾਂ।
ਜੀ ਜੀ
ਜੋ ਅੱਜ ਭੁਲੱਥ ਦੇ ਵਿੱਚ 21 ਆਨੰਦ ਕਾਰਜ ਕਰਾਏ ਗਏ ਨੇ, ਇਹ ਇੰਡੋ ਅਮਰੀਕਨ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਅਸੀਂ ਰਲ ਮਿਲ ਕੇ NIR ਭਰਾ ਔਰ ਇੱਥੇ ਦੇ ਜੋ ਇਲਾਕਾ ਨਿਵਾਸੀ ਨੇ, ਇਹ ਰਲ ਕੇ ਕਰਾਈਦੇ ਨੇ। ਇਹ ਸਾਥ ਇਹ ਤੁਹਾਨੂੰ ਇਹ ਦੱਸੀਏ ਵੀ ਇਹ ਕਾਫੀ ਟਾਈਮ ਤੋਂ 500 ਕੁਛ ਅਸੀਂ ਇਹ ਸ਼ਾਦੀਆਂ ਕਰਾ ਚੁੱਕੇ ਹਾਂ ਔਰ ਜਿਹੜੀਆਂ ਅੱਜ 21 ਸ਼ਾਦੀਆਂ ਹੋਈਆਂ ਨੇ, ਇਹਨਾਂ ਦਾ ਸਾਰਾ ਹੀ ਸਿਹਰਾ ਜੋ ਇੱਥੇ ਦੀ ਸੰਗਤ ਆ, ਜੋ ਹਮੇਸ਼ਾ ਹੀ ਪਿੱਛੇ ਸਾਨੂੰ ਹਰ ਚੀਜ਼ ਉਹ ਵੇਖਦੀ ਆ, ਉਹਦੇ ਕਰਕੇ ਅਸੀਂ ਆ ਕੇ ਸਿਰਫ ਅਸੀਂ ਆਉਂਦੇ ਆ।
ਜੀ
ਇਹ ਕੋਟ ਪੈਂਟ ਪਾਏ ਨੇ, ਮੇਰੀਆਂ ਸਿੱਧੀਆਂ ਗੱਲਾਂ ਨੇ ਜੀ। ਅਸੀਂ ਆ ਕੇ ਪ੍ਰਾਹੁਣਿਆਂ ਵਾਂਗੂ ਆਪਣਾ ਜੋ ਵੀ ਤੁਸੀਂ ਦੇਖਣ ਦੇ ਉਹ ਹੁੰਦਾ ਵਾ ਸਾਡਾ, ਬਾਕੀ ਕਰਮ ਕਰਨ ਵਾਲੇ ਪਿੱਛੇ ਸਾਡੀ ਟੀਮ ਬੈਠੀ ਆ ਜੀ, ਉਹ ਸਾਡਾ ਬਹੁਤ ਵਧੀਆ ਸਾਥ ਦਿੰਦੀ ਆ।
ਜੀ।
ਔਰ ਇਹ ਨਹੀਂ ਕਿ ਅਸੀਂ ਕਰਦੇ ਹਾਂ, ਇੱਥੇ ਜਿੰਨੇ ਵੀ NIR ਭਰਾ ਅਮਰੀਕਾ ਤੋਂ, ਯੂਰਪ ਤੋਂ ਆਉਂਦੇ ਨੇ, ਉਹ ਕੋਈ ਪਿੰਡਾਂ ਦੇ ਵਿੱਚ ਆਪਣੇ ਟੂਰਨਾਮੈਂਟ ਕਰਾ ਰਹੇ ਨੇ, ਕੋਈ ਵਿਆਹ ਸ਼ਾਦੀ ਕਰ ਰਹੇ ਨੇ, ਕੋਈ ਸਮਾਗਮ ਕਰ ਰਹੇ ਨੇ। ਇਹ ਅਸੀਂ ਪੰਜਾਬ ਨਾਲ ਜੁੜੇ ਹੋਏ ਆ ਸਾਰੇ ਹੀ, ਤੇ ਸਾਨੂੰ ਇਹ ਬੜੀ ਖੁਸ਼ੀ ਹੁੰਦੀ ਆ ਕਿ ਜਾ ਕੇ ਉੱਥੇ ਸਾਡੇ NI ਭਰਾਵਾਂ ਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ ਤੇ ਪੰਜਾਬ ਦਾ ਧਿਆਨ ਰੱਖਦੇ ਨੇ। ਔਰ ਜਿੱਥੇ ਇਹ ਕੰਮ ਕਰਦੇ ਹਾਂ ਅਸੀਂ, ਟਾਹਲੀ ਬੱਲਾ ਸੁਸਾਇਟੀ ਦੇ ਪ੍ਰਧਾਨ ਜੀ ਰੌਣਕ ਸਿੰਘ, ਸਤਿੰਦਰ ਸਿੰਘ ਮੁਲਤਾਨੀ, ਸਾਡੇ ਕੈਸ਼ੀਅਰ ਕੁਲਵਿੰਦਰ ਸਿੰਘ ਕਾਲਾ, ਅਸੀਂ ਜੀ ਆ ਕੇ ਹਮੇਸ਼ਾ ਹੀ ਪਹਿਲਾਂ ਰੈਸਲਿੰਗ ਕੁਸ਼ਤੀਆਂ ਕਰਾਈ ਦੀਆਂ ਸੀਗੀਆਂ। ਹੁਣ ਨੌਵਾਂ ਸਾਡਾ ਕਬੱਡੀ ਟੂਰਨਾਮੈਂਟ 6 ਮਾਰਚ ਨੂੰ ਹੈ ਪਿੰਡ ਟਾਹਲੀ ਬੱਲਾ ਪਿੰਡ ਦੇ ਵਿੱਚ। ਅਸੀਂ ਹਰ ਤਰ੍ਹਾਂ ਦਾ ਕੋਸ਼ਿਸ਼ ਕਰੀਦੀ ਵੀ ਆਪਾਂ ਆ ਕੇ ਇੱਥੇ ਜੇ ਸਾਨੂੰ ਰੱਬ ਨੇ ਦਿੱਤਾ ਉਹਦਾ ਅਸੀਂ ਇੱਥੇ ਸਾਰਿਆਂ 'ਚ ਪਿਆਰ ਵੰਡ ਲਈਏ ਔਰ ਵੰਡੀਏ। ਔਰ ਅਸੀਂ ਇਹ ਨਹੀਂ, ਇੱਕ ਟਾਹਲੀ ਬੱਲਾ ਸੁਸਾਇਟੀ ਇੱਕ ਇੱਦਾਂ ਦੀ ਸੁਸਾਇਟੀ ਆ ਜਿੱਥੇ ਕਦੀ ਇਲੈਕਸ਼ਨ ਨਹੀਂ ਹੋਏ, ਕਦੀ ਅਸੀਂ ਸਮਝੌਤੇ ਨਾਲ ਹੀ ਪ੍ਰਧਾਨ ਚੁਣਦੇ ਆ। ਇਹ ਤੋਂ ਪਹਿਲਾਂ ਰੌਣਕ ਸਿੰਘ ਪ੍ਰਧਾਨ ਤੋਂ ਪਹਿਲਾਂ ਮੈਂ 15-14 ਸਾਲ ਮੈਂ ਰਿਹਾ, ਹੁਣ ਇਹ ਬਣ ਗਏ ਨੇ। ਔਰ ਇਹ ਸਾਨੂੰ ਇਹ ਬੜੀ ਖੁਸ਼ੀ ਹੁੰਦੀ ਆ ਕਿ ਕਦੀ ਵੀ ਅਸੀਂ ਕਿਸੇ ਨੂੰ 5000 2000 ਕਹਿ ਕੇ ਜੋ ਪਿੰਡ ਦੇ ਕੰਮ ਵਿੱਚ ਪਏ ਨੇ ਪੈਂਡਿੰਗ, ਉਹ ਵੀ ਜ਼ਰੂਰ ਕਰੀਦੇ ਆ। ਔਰ ਜਿੱਥੇ ਵਿਧਵਾ ਬੀਬੀਆਂ ਨੇ, ਉਹਨਾਂ ਦੇ ਮਕਾਨ, ਉਹਨਾਂ ਦੇ ਬੱਚਿਆਂ ਦੀ ਵਿੱਦਿਆ ਜੋ ਪੜ੍ਹਾਈ ਆ, ਉਹਦਾ ਵੀ ਪੂਰਾ ਧਿਆਨ ਰੱਖੀਦਾ।
ਜੀ, ਜਿਸ ਤਰ੍ਹਾਂ ਸਤਨਾਮ ਜੀ, ਅਖੀਰਲਾ ਸਵਾਲ ਹੈ ਕਿ ਵੈਸੇ ਇਹ ਅਕਸਰ ਹੁੰਦਾ ਹੈ ਵੀ 2 ਤੋਂ 3 4 ਸਾਲ ਕੋਈ ਨਾ ਕੋਈ ਸਮਾਗਮ ਜਾਂ ਉਲੀਕਿਆ ਜਾਂਦਾ ਹੈ, ਪਰ 27 ਸਾਲ ਦਾ ਸਮਾਂ ਬਹੁਤ ਲੰਬਾ ਹੁੰਦਾ ਹੈ। ਕਿਵੇਂ ਮੈਨੇਜ ਕਰਦੇ ਹੋ ਲਗਾਤਾਰ ਇੰਨੇ ਸਾਲ?
ਦੇਖੋ ਜੀ, ਇਹ ਜਿਹੜੇ ਜਿੰਨੇ ਵੀ ਅਸੀਂ ਲੱਗੇ ਆ ਨਾ, ਇਹ ਸਾਰਿਆਂ ਦੀ ਬੜੀ ਕਿਰਪਾ, ਮਾਇਆ ਵੱਲੋਂ ਤੇ ਬਹੁਤ ਹੀ ਜ਼ਿਆਦਾ ਕਿਰਪਾ। ਸ਼ਾਇਦ ਅਸੀਂ ਬੰਦਗੀ ਬਹੁਤ ਘੱਟ ਕਰਨ ਵਾਲੇ ਬੰਦੇ ਆ। ਮੈਂ ਇਹ ਜ਼ਰੂਰ ਕਹੂੰਗਾ ਕਿ ਮਾਇਆ ਵੱਲੋਂ ਇਹ ਬੜੇ ਦਿਆਲੂ ਨੇ ਔਰ ਜਦੋਂ ਵੀ ਲੋੜ ਪੈਂਦੀ ਆ ਕਿਸੇ ਸਮਾਗਮ ਲਈ, ਹੁਣ ਸਾਡੇ ਟੂਰਨਾਮੈਂਟ ਆ, ਤੁਸੀਂ ਉਦੋਂ ਵੀ ਦੇਖਿਓ, ਸਾਰਾ ਹੀ ਇਦਾਂ ਹੀ ਸਾਰੇ NIR ਭਰਾ ਸਾਡਾ ਸਹਿਯੋਗ ਦਿੰਦੇ ਨੇ। ਜਿੱਥੇ ਅਸੀਂ ਇਹਨਾਂ ਦਾ ਸਹਿਯੋਗ ਦਿੰਦੇ, ਉੱਥੇ ਇਹ ਵੀ ਸਾਡਾ ਪੂਰਾ ਸਹਿਯੋਗ। ਜਿਹੜੀ ਟਾਹਲੀ ਬੱਲਾ ਸੁਸਾਇਟੀ, ਉਹ ਸਾਰਿਆਂ ਨਾਲ ਰਲ ਮਿਲ ਕੇ ਰਹਿੰਦੀ ਆ। ਇਹ ਜੀ ਸਾਨੂੰ ਪਿਆਰ ਆ ਪੰਜਾਬ ਨੂੰ, ਉਹਦੇ ਕਰਕੇ ਅਸੀਂ ਲੱਗੇ ਆ।
ਜੀ।
ਮੇਰੇ ਨਾਲ ਮੇਰੇ ਸੱਜਣ ਆਪਣੇ ਮਨਦੀਪ ਸਿੰਘ, ਮਾਸਟਰ ਮਨਦੀਪ ਸਿੰਘ ਝੰਡੇ ਲਵਾਣੇ ਤੋਂ, ਇਹ ਵੀ ਆ ਕੇ ਸਾਡੇ ਕਈ ਕੰਮਾਂ ਦੇ ਵਿੱਚ ਸਹਿਯੋਗ ਦਿੰਦੇ ਨੇ ਔਰ ਇਹ ਬਹੁਤ ਪਿੱਛੇ ਧਿਆਨ ਰੱਖਦੇ ਨੇ। ਬਾਕੀ ਨਾਲ ਅਸੀਂ ਇੱਥੇ ਭੁਲੱਥਾਂ ਦੇ ਵਿੱਚ ਡੈਲਸ ਹਸਪੀਟਲ ਆ, ਜੋ ਕਿ ਉੱਥੇ 14 ਮਸ਼ੀਨਾਂ ਨੇ, ਅਸੀਂ ਸਾਰਾ ਕੁਝ ਫ੍ਰੀ ਕੀਤਾ ਹੋਇਆ।
ਜੀ।
ਮੈਂ ਸਦਕੇ ਜਾਵਾਂ ਗੁਰੂ ਰਾਮਦਾਸ ਦੇ, ਜਿਨ੍ਹਾਂ ਨੇ ਇਹ ਮਾਇਆ ਦਿੱਤੀ ਆ ਤੇ ਇਹ ਮਾਇਆ ਸਾਡੇ ਕੋਲ ਲਵਾ ਰਿਹਾ ਵਾ। ਇਹ ਸਾਰੇ ਪੰਜ ਸੱਤ ਸਾਡੇ ਜਿਹੜੇ ਪਤਵੰਤੇ ਨੇ, ਇਹ ਸਾਰੇ ਹੀ ਬਹੁਤ ਵੱਧ ਚੜ੍ਹ ਕੇ ਸੇਵਾ ਕਰਦੇ।
ਅਸੀਂ ਸਾਰੇ ਸੰਗਤ ਰਲ ਕੇ, ਸਾਰੇ ਰਲ ਕੇ ਚੱਲਦੇ ਆ, ਸਾਨੂੰ ਔਖਾ ਨਹੀਂ ਲੱਗਦਾ। ਇਸ ਕਰਕੇ ਸਾਰੇ ਭਰਾ ਇਕੱਠੇ ਤੁਰਦੇ ਆ ਜੀ। ਇਸ ਕਰਕੇ ਸਾਨੂੰ ਕੋਈ ਤੰਗੀ ਨਹੀਂ ਆਉਂਦੀ ਤੇ ਸਾਰੇ ਭਰਾ ਸਾਰੇ ਸਹਿਯੋਗ ਦਿੰਦੇ ਹਨ ਨਾਲ। ਇਸ ਕਰਕੇ ਸਾਡਾ ਸਾਰਾ ਕਾਰਜ ਪੂਰਾ ਵਧੀਆ ਪੂਰਾ ਹੁੰਦਾ ਜੀ।
ਜੀ।
ਸਾਨੂੰ ਇਸ ਕੋਈ ਤੰਗੀ ਨਹੀਂ ਹੋਈ ਕੋਈ।
ਸੁਸਾਇਟੀ ਦੇ ਮੈਂਬਰਾਂ ਦਾ ਅਕਸਰ ਕਹਿਣਾ ਹੈ ਕਿ ਅਸੀਂ ਕਦੇ ਕਿਸੇ ਨੂੰ ਮਦਦ ਲਈ ਨਹੀਂ ਕਿਹਾ, ਸਾਰੇ ਆਪਣੇ ਆਪ ਮਦਦ ਕਰ ਦਿੰਦੇ ਨੇ।
ਤਕਰੀਬਨ ਸਾਡੀ ਜਿੰਨੀ ਸਾਡੀ ਲਵਾਣਾ ਬਰਾਦਰੀ ਹੈ, ਸਾਰੇ ਆਪੇ ਹੀ ਕਰ ਦਿੰਦੇ ਸਾਨੂੰ। ਸਾਨੂੰ ਕਹਿਣ ਦੀ ਲੋੜ ਬਹੁਤ ਘੱਟ ਪੈਂਦੀ ਹੈ ਤਾਂ ਸਾਨੂੰ ਆਪਣੇ ਆਪ ਹੀ ਮਾਇਆ ਸੈਂਡ ਕਰਨ ਦੇ ਨਾਲ ਮਾਇਆ ਨਾਲ ਸਾਡੇ ਨਾਲ ਤੁਰ ਪੈਂਦੇ ਸਾਰੇ, ਤੇ ਸਾਡਾ ਕਾਰਜ ਰਾਸ ਹੋ ਜਾਂਦਾ ਵਧੀਆ।
ਜੀ। ਜੀ।
ਇਸ ਮੌਕੇ ਮਸ਼ਹੂਰ ਪੰਜਾਬੀ ਗਾਇਕ ਅਮਰ ਅਰਸ਼ੀ ਅਤੇ ਨਰਿੰਦਰ ਜੋਤ ਦੀ ਜੋੜੀ ਨੇ ਖੂਬ ਰੌਣਕਾਂ ਲਗਾਈਆਂ। ਇਸ ਮੌਕੇ ਬਾਕੀ ਸਾਰੇ ਟੀਮ ਮੈਂਬਰ ਅਤੇ ਪੰਜਾਬ ਤੋਂ ਸੰਸਥਾ ਦਾ ਸਾਥ ਦੇ ਰਹੇ ਮੈਂਬਰਾਂ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ ਅਤੇ ਸਮਾਗਮ ਦੀ ਸ਼ਲਾਘਾ ਵੀ ਕੀਤੀ।
ਹਰ ਸਾਲ ਇੱਕ ਇਹਨਾਂ 2-3 ਤਰੀਕ ਅਸੀਂ 3 ਮਾਰਚ ਨੂੰ ਵਿਆਹ ਰੱਖਦੇ ਹਾਂ। ਹਰ ਸਾਲ ਅਸੀਂ ਸਾਰੇ ਹੁੰਦੇ ਹਾਂ। ਸਾਨੂੰ ਬੜੀ ਖੁਸ਼ੀ ਹੁੰਦੀ ਕਿ ਜੇ ਕਿਸੇ ਗਰੀਬ ਦਾ, ਕਿਸੇ ਦੇ ਵੀ ਕੋਈ ਲੋੜਵੰਦ ਦਾ ਸ਼ਾਦੀਆਂ, ਕੁੜੀਆਂ ਦੀ ਸ਼ਾਦੀਆਂ ਹੋ ਜਾਣ ਤੇ ਲੋਕਾਂ ਦੀ ਧੀਆਂ ਆਪਣੇ ਘਰ ਜਾਣ, ਤੇ ਇਸ ਕਰਕੇ ਸਾਨੂੰ ਬਹੁਤ ਖੁਸ਼ੀ ਹੁੰਦੀ ਕਿ ਇਹ ਪ੍ਰੋਗਰਾਮ ਕਰਾ ਕੇ।
ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਈਏ ਮਾਨ। ਗੁਰਬਾਣੀ ਦੇ ਇਸ ਮਹਾਂਵਾਕ ਅਨੁਸਾਰ Indo American Social Welfare Society ਦੇ ਸਾਰੇ ਪ੍ਰਬੰਧਕ ਸਾਹਿਬਾਨ, ਵਿਸ਼ੇਸ਼ ਤੌਰ ਤੇ ਸ਼੍ਰੀ ਅਸ਼ੋਕ ਸ਼ਰਮਾ ਜੀ, ਮੇਰੇ ਬ੍ਰਦਰ, ਮੋਰ ਦੈਨ ਬ੍ਰਦਰ, ਅਤੇ ਇਹਨਾਂ ਦੀ ਸਾਰੀ ਟੀਮ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਬਹੁਤ ਮਹਾਨ ਉਪਰਾਲਾ ਕਰ ਰਹੇ ਹਨ। ਇਹਨਾਂ ਦੇ ਸਾਰੀ ਟੀਮ ਬਹੁਤ ਵਧਾਈ ਦੀ ਪਾਤਰ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਪਰਮਾਤਮਾ ਚੜ੍ਹਦੀ ਕਲਾ ਕਰੇ ਅਤੇ ਇਹਨਾਂ ਨੂੰ ਹੋਰ ਵੀ ਤੌਫੀਕ ਬਖਸ਼ੇ।
ਮੈਂ ਨਾ ਸਾਰੇ ਹੀ ਇੰਡੋ ਅਮਰੀਕਨ ਵੈਲਫੇਅਰ ਐਸੋਸੀਏਸ਼ਨ ਦੇ ਜਿਹੜੇ ਮੈਂਬਰ ਨੇ, ਇਹ USA ਤੋਂ ਆ ਕੇ ਇੱਥੇ ਇੰਨਾ ਵੱਡਾ ਉਪਰਾਲਾ ਕਰਕੇ ਸੰਗਤਾਂ ਦੀ ਸੇਵਾ ਕਰ ਰਹੇ ਨੇ, ਲੋੜਵੰਦ ਪਰਿਵਾਰਾਂ ਦੇ ਬੱਚਿਆਂ ਦੀਆਂ ਸ਼ਾਦੀਆਂ ਕਰ ਰਹੇ ਨੇ, ਤੇ ਮੈਂ ਇਹਨਾਂ ਦਾ welcome ਕਰਦਾ, ਇਹਨਾਂ ਨੂੰ ਜੀ ਆਇਆਂ ਕਹਿੰਦਾ ਔਰ ਨਾਲ ਹੀ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਇਸੇ ਤਰ੍ਹਾਂ ਹੀ ਮਾਲਕ ਉਤਸ਼ਾਹ ਬਖਸ਼ੇ ਔਰ ਇਹ ਜਿਹੜੇ ਯੋਗ ਉਪਰਾਲਾ ਹੈ ਲੋੜਵੰਦਾਂ ਦੀ ਮਦਦ ਹੈ, ਇਹ ਕਰਦੇ ਰਹਿਣ। ਔਰ ਅਸੀਂ ਵੀ ਇਹਨਾਂ ਦੇ ਨਾਲ ਵੱਧ ਚੜ੍ਹ ਕੇ ਜਿੰਨਾ ਇੱਥੇ ਹੋ ਸਕਦਾ ਹੈ ਪ੍ਰਬੰਧ ਵਿੱਚ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੀ ਹੈਲਪ ਕਰਦੇ ਹਾਂ।
ਜੀ
ਔਰ ਇਹ ਸਾਡਾ ਫਰਜ਼ ਵੀ ਹੈ ਵੀ ਇਹ ਬਾਹਰੋਂ ਆਏ ਨੇ ਤਾਂ ਅਸੀਂ ਇੱਥੇ ਇਹਨਾਂ ਦੇ ਕੰਮ ਦੇ ਵਿੱਚ ਇਹਨਾਂ ਦਾ ਸਾਥ ਦਈਏ।
ਜੀ।
ਹਾਂਜੀ,
ਹੋਰ ਅਲੱਗ-ਅਲੱਗ ਜਿਸ ਤਰ੍ਹਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਹੋਰ ਬਹੁਤ ਸਾਰੀਆਂ ਅਜਿਹੇ ਚੀਜ਼ਾਂ ਬਣਾਈਆਂ ਗਈਆਂ ਨੇ, ਕਾਰਜ ਇੱਕ ਜ਼ਰੀਆ ਬਣਾਏ ਗਏ ਨੇ ਜਿਸ ਦੇ ਜ਼ਰੀਏ ਡਾਇਲਸਿਸ, ਜਿਸ ਤਰ੍ਹਾਂ ਕਿਹਾ ਉਹਨਾਂ ਨੇ ਕਿ ਮਦਦ ਹੁੰਦੀ ਹੈ, ਉਸ ਦੇ ਵਿੱਚ ਵੀ ਫਿਰ ਤੁਸੀਂ ਜੁੜੇ ਹੋ, ਉਸ ਤੇ ਲਗਾਤਾਰ ਕੰਮ ਕਰਦੇ ਹੋ?
ਹਾਂਜੀ, ਉਹਦੇ ਵਿੱਚ ਵੀ ਜੁੜੇ ਹਾਂ ਅਸੀਂ। ਜਿੱਥੇ ਵੀ ਇਹਨਾਂ ਦੇ ਇੱਕ ਇਹਨਾਂ ਨੇ ਕਮੇਟੀ ਬਣਾਈ ਆ, ਉਹਦੇ ਅਸੀਂ ਮੈਂਬਰ ਆ ਤੇ ਜਦੋਂ ਵੀ ਮੰਥਲੀ ਮੀਟਿੰਗਾਂ ਹੁੰਦੀਆਂ ਨੇ ਅਸੀਂ ਉੱਥੇ ਹਾਜ਼ਰੀ ਭਰਦੇ ਹਾਂ ਤੇ ਜੋ ਵੀ ਪ੍ਰਬੰਧ ਵਿੱਚ ਕਿਸੇ ਕਿਸਮ ਦੀ ਕੋਈ ਕਮੀ ਪੇਸ਼ੀ ਆਉਂਦੀ ਹੈ ਉਹਦੇ ਲਈ ਆਪਣੇ ਸੁਝਾਅ ਦੇ ਕੇ ਔਰ ਉਹਨਾਂ ਦੇ ਪ੍ਰਬੰਧ ਵਿੱਚ ਵਧੀਆ ਢੰਗ ਨਾਲ ਚਲਾਉਣ ਦੇ ਲਈ ਉਹਨਾਂ ਦੀ ਹੈਲਪ ਕਰਦੇ ਹਾਂ ਅਸੀਂ ਤੇ ਇਹਨਾਂ ਦੀ ਗੈਰ ਹਾਜ਼ਰੀ ਵਿੱਚ ਸਾਰੇ ਪ੍ਰਬੰਧਾਂ ਦੇ ਵਿੱਚ ਅਸੀਂ ਹਿੱਸਾ ਲੈਂਦੇ ਹਾਂ।
ਕਿ ਜੋ ਬਾਬੇ ਨਾਨਕ ਨੇ ਜੋ ਪ੍ਰਥਾ ਚਲਾਈ ਸੀ ਨਾ ਸੇਵਾ ਦੀ, ਉਹਨਾਂ ਨੇ ਲੰਗਰ ਤੋਂ ਸ਼ੁਰੂਆਤ ਕੀਤੀ ਸੀ ਤੇ ਇੱਥੇ ਸਮਾਜ ਦੇ ਹਰ ਤਬਕੇ ਤੱਕ ਇਹ ਉਹ ਪ੍ਰਮਾਤਮਾ ਵੱਲੋਂ ਕੋਈ ਬਣੀ ਹੈਗੀ ਹੈ ਕਿ ਜਿਹੜੇ ਜਿੰਨੇ ਵੀ ਸਾਡੇ NRI ਵੀਰ ਹੈ, ਉਹਦੇ 'ਚ ਮੇਨ ਇੱਥੇ ਦੋ ਸੰਸਥਾਵਾਂ, ਇੱਕ ਟਾਹਲੀ ਬੱਲਾ ਵੈਲਫੇਅਰ ਸੁਸਾਇਟੀ ਹੈ, ਇੱਕ ਇੰਡੋ ਅਮੈਰੀਕਨ ਵੈਲਫੇਅਰ ਸੁਸਾਇਟੀ ਹੈਗੀ ਹੈ। ਦੋਨੋਂ ਹੀ ਸੁਸਾਇਟੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਪ੍ਰੋਗਰਾਮ ਇੱਥੇ ਉਲੀਕਿਆ ਗਿਆ। ਇਹ ਆਮ ਜਨਤਾ ਨੂੰ, ਆਮ ਸੰਗਤ ਨੂੰ ਜਿਹੜਾ ਇਸ ਚੀਜ਼ ਦਾ ਫਾਇਦਾ ਮਿਲ ਰਿਹਾ। ਤੇ ਜੇ ਇਹਦੇ ਪਿੱਛੇ ਗੱਲ ਕਰੀਏ, ਇਹਦੇ ਪਿੱਛੇ ਜਿੰਨੇ ਵੀ ਵੀਰਾਂ ਦੇ ਸਹਿਯੋਗ ਹੈ, ਅਸੀਂ ਤੇ ਚਲੋ ਇਹ ਜੇ ਪੈਸਾ ਭੇਜਦੇ ਆ ਤੇ ਅਸੀਂ ਇੱਥੋਂ ਜਿੱਥੇ ਸਾਡੀ ਸੇਵਾ ਲਾਉਂਦੇ ਆ ਅਸੀਂ ਪਹੁੰਚਾ ਦਈਦਾ, ਲੇਕਿਨ ਇਹਨਾਂ ਦੇ ਉੱਤੇ ਵੀ ਉਹ ਪ੍ਰਮਾਤਮਾ ਦੀ ਕਿਰਪਾ ਹੈ। ਇਹਨਾਂ ਨੂੰ ਜਿਹੜੀ ਮੱਤ ਬੁੱਧ ਮਿਲੀ ਹੈ ਕਿ ਕਿਰਤ ਕਮਾਈ ਕਰਨੀ ਹੈ ਤੇ ਨਾਲ ਦਸਵੰਧ ਵੀ ਕੱਢਣਾ ਹੈ, ਤੇ ਇਹ ਵੀ ਉਸ ਪ੍ਰਮਾਤਮਾ ਦੀ ਕਿਰਪਾ ਤੇ ਉਸ ਦੇ ਸਦਕਾ ਹੀ ਹੈ ਸੇਵਾ ਖੁਦ ਵੀ ਕਰ ਰਹੇ ਹੈ ਤੇ ਜਿਹੜੀ ਇੱਥੇ ਵਾਲੀ ਜਿਹੜੀ ਸੰਗਤ ਹੈ ਉਹ ਵੀ ਇਹਨਾਂ ਦੇ ਨਾਲ ਜੁੜੀ ਹੋਈ ਹੈ। ਤੇ ਮੈਂ ਤੇ ਸਾਰਾ ਉਪਰਾਲਾ ਜੀ ਹੈ, ਇਹਦਾ ਜੱਸ ਸਾਰਾ ਪ੍ਰਮਾਤਮਾ ਦਾ ਹੀ ਹੈ ਤੇ ਬਾਕੀ ਤੁਹਾਡੇ ਵੀਰਾਂ ਦਾ ਜਿਹਦੇ ਕਰਕੇ ਸਾਰਾ ਸਕਸੈਸ ਹੋਇਆ ਜੀ।
ਇਸ ਮੌਕੇ Indo American social welfare society ਦੇ ਵੱਲੋਂ ਜਿੱਥੇ ਸਾਰੇ ਹੀ ਟੀਮ ਮੈਂਬਰਾਂ ਦਾ ਮਾਣ ਸਨਮਾਨ ਕੀਤਾ ਗਿਆ, ਤਾਂ ਉੱਥੇ ਹੀ ਮਸ਼ਹੂਰ ਪੰਜਾਬੀ ਗਾਇਕ ਜੋੜੀ ਦਾ ਵੀ ਮਾਣ ਸਨਮਾਨ ਕੀਤਾ ਗਿਆ।
Indo American Social Welfare Society, New York, USA ਸੱਜਣਾ ਵੱਲੋਂ ਕੀਤਾ ਜਾ ਰਿਹਾ ਔਰ ਅਸ਼ਵਨੀ ਭਾਜੀ ਉਹਨਾਂ ਦਾ ਸਨਮਾਨ ਹੋ ਰਿਹਾ ਜੀ।
ਔਰ ਆਜੋ ਸਾਰੇ ਵੀ, ਸਪੈਸ਼ਲ ਫੋਟੋ, ਸਪੈਸ਼ਲ ਮੂਮੈਂਟ ਹੋ ਰਹੇ ਆ ਜੀ। ਮਾਨ ਸਨਮਾਨ ਸਹਿਯੋਗੀ ਸੱਜਣਾ ਦੇ ਹੋ ਰਹੇ ਆ। ਔਰ ਆਓ, ਸਾਰੇ ਵੀਰਾਂ ਦਾ ਸਨਮਾਨ ਨਾਲ ਦੀ ਨਾਲ ਮੰਚ ਤੋਂ ਹੋ ਰਿਹਾ ਸਾਰੀ ਕਮਿਊਨਿਟੀ ਵੱਲੋਂ, ਔਰ ਜਿੰਨੇ ਵੀ ਵੀਰ ਵੋਲੰਟੀਅਰ ਜਿਨ੍ਹਾਂ ਦੀ ਦੇਖ ਰੇਖ ਹੇਠ ਇਹ ਸਾਰੇ ਕਾਰਜ ਹੋਏ ਨੇ। ਓਕੇ, ਧੰਨਵਾਦ ਹੈ ਜੀ ਜਿਨ੍ਹਾਂ ਦਾ ਸਨਮਾਨ ਹੋਈ ਜਾ ਰਿਹਾ।
Indo American social welfare society ਦੇ ਵੱਲੋਂ ਭੁਲੱਥ ਦੇ ਵਿੱਚ ਇੱਕ ਡਾਇਲਸਿਸ ਸੈਂਟਰ ਵੀ ਬਣਾਇਆ ਗਿਆ, ਜੋ ਕਿ ਲੋੜਵੰਦ ਮਰੀਜ਼ਾਂ ਦੇ ਲਈ ਹਮੇਸ਼ਾ ਖੁੱਲ੍ਹਾ ਰਹਿੰਦਾ ਹੈ ਅਤੇ ਇੱਕ ਡਿਸਪੈਂਸਰੀ ਦੇ ਜ਼ਰੀਏ ਲੋੜਵੰਦਾਂ ਤੱਕ ਦਵਾਈ ਵੀ ਪਹੁੰਚਾਈ ਜਾਂਦੀ ਹੈ, ਜਿਸ ਸੰਬੰਧੀ ਮਨਨ ਹੁਣਾਂ ਦੇ ਵੱਲੋਂ ਦੱਸਿਆ ਗਿਆ। ਇਸ ਮੌਕੇ ਮੌਜੂਦਾ ਸਰਪੰਚ, ਸਾਬਕਾ ਸਰਪੰਚ ਅਤੇ ਉੱਥੋਂ ਦੇ ਐਮਸੀ ਸਮੇਤ ਸਾਰਿਆਂ ਵੱਲੋਂ ਹੀ ਇਸ ਉਪਰਾਲੇ ਦੀ ਖੂਬ ਸ਼ਲਾਘਾ ਕੀਤੀ ਗਈ।
ਮੈਂ ਜੋ ਸਵਾਲ ਇਹਨਾਂ ਨੇ ਕੀਤਾ ਕਿ ਇਹਨੂੰ ਕਿਸ ਤਰ੍ਹਾਂ ਚਲਾ ਰਹੇ ਆ, ਇਹ ਅਸੀਂ ਚਲਾਉਣ ਵਾਲੇ ਨਹੀਂ ਹੈਗੇ, ਇਸ ਪਰਮਾਤਮਾ ਚਲਾ ਰਿਹਾ ਜੀ। ਇਹ ਜੋ ਕੁਝ ਵੀ ਹੈਗਾ ਉਹਦੀ ਦੇਣ ਦੇ ਨਾਲ ਹੀ ਹੈ। ਬਾਕੀ ਸਾਨੂੰ ਜੋ ਸਾਡੇ NRI ਵੀਰ ਹੈ, ਜਿਹੜੀ ਇਹ ਕਮੇਟੀ ਹੈ ਸਾਡੀ Indo American Social Welfare Society, ਇਹਨਾਂ ਵੱਲੋਂ ਸਾਨੂੰ ਬਹੁਤ ਹੀ ਜ਼ਿਆਦਾ ਸਹਾਇਤਾ ਜਿਹੜੀ ਹਰ ਕੰਮ ਵਿੱਚ ਮਿਲ ਰਹੀ ਆ। ਅਸੀਂ ਇੱਥੇ ਬੈਠ ਕੇ ਇਹ ਕੰਮ ਜਿਹੜੇ ਚਲਾ ਰਹੇ ਹਾਂ, ਇਹਨਾਂ ਦੀ ਸਹਾਇਤਾ ਦੇ ਨਾਲ ਉਸ ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਚਲਾ ਰਹੇ ਹਾਂ। ਅਸੀਂ ਹੁਣ ਤੱਕ ਇਹ ਪਿਛਲੇ 26 ਸਾਲ ਤੋਂ ਇਹ ਵਿਆਹ ਜਿਹੜੇ ਆ ਲੜਕੀਆਂ ਦੇ ਕਰਦੇ ਆ ਰਹੇ ਹਾਂ। ਇਸ ਵੇਲੇ ਸਾਡੇ ਕੋਲ 621 ਦੇ ਕਰੀਬ ਵਿਆਹ ਜਿਹੜੇ ਹੋ ਚੁੱਕੇ ਆ, ਅੱਜ ਦੇ ਵਿਆਹ ਜਿਹੜੇ 21 ਇਹ ਪਾ ਕੇ। ਇਸ ਤੋਂ ਇਲਾਵਾ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਕਿ ਡਾਇਲਸਿਸ ਸੈਂਟਰ ਵੀ ਚੱਲ ਰਿਹਾ, ਉੱਥੇ ਵੀ ਅਸੀਂ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਉਨੀ ਮਦਦ ਦਿੱਤੀ ਜਾ ਰਹੀ ਆ। ਇਸ ਤੋਂ ਇਲਾਵਾ ਅਸੀਂ ਇਸ ਸੁਸਾਇਟੀ ਰਾਹੀਂ ਇਸ ਤੋਂ ਪਹਿਲਾਂ ਕੋਈ ਤਕਰੀਬਨ 8-10 ਸਾਲ ਅਸੀਂ ਬੇਸਹਾਰਾ ਜਾਂ ਵਿਡੋ ਲੜਕੀਆਂ, ਔਰਤਾਂ ਜੋ ਸੀ, ਉਹਨਾਂ ਨੂੰ ਅਸੀਂ ਪੈਨਸ਼ਨ ਦੇ ਰੂਪ ਵਿੱਚ ਸਹਾਇਤਾ ਵੀ ਦਿੰਦੇ ਰਹੇ ਹਾਂ ਔਰ ਰਾਸ਼ਨ ਵੀ ਦਿੰਦੇ ਰਹੇ ਹਾਂ, ਔਰ ਜਿਹੜੇ ਗਰੀਬ ਵਿਦਿਆਰਥੀ ਸੀ ਉਹਨਾਂ ਨੂੰ ਅਸੀਂ ਸਹਾਇਤਾ ਵਗੈਰਾ ਜਿਹੜੀ ਆ, ਫੀਸਾਂ, ਫੰਡ ਉਹ ਵੀ ਦਿੰਦੇ ਰਹੇ ਹਾਂ। ਇਸ ਤੋਂ ਇਲਾਵਾ ਬਹੁਤ ਸਹਿਯੋਗ ਹੈ ਸਾਨੂੰ ਇਸ ਇਲਾਕੇ ਦਾ।
ਇਹ Indo American Social New York Society ਬਹੁਤ ਹੀ ਵਧੀਆ ਉਪਰਾਲਾ ਕਰ ਰਹੀ ਹੈ। ਹਰ ਸਾਲ ਦੀ ਤਰ੍ਹਾਂ ਇਹ 27 ਸਾਲ ਤੋਂ ਵਿਆਹ ਕਰ ਰਹੇ ਨੇ ਤੇ ਸਾਡੇ ਜਿਹੜੇ ਪਿੰਡ ਦੇ ਸਰਦਾਰ ਹਿੰਮਤ ਸਿੰਘ ਸਰਪੰਚ ਸਾਹਿਬ, ਇਹ ਵੀ ਬਹੁਤ ਚਿਰ ਤੋਂ ਸੇਵਾ ਨਿਭਾ ਰਹੇ ਹਨ ਤੇ ਲੜਕੀਆਂ ਨੂੰ ਜੋ ਵੀ ਲੋੜੀਂਦਾ ਘਰ ਦਾ ਸਮਾਨ ਇਹ ਦੇ ਰਹੇ ਹਨ, ਮੁਹੱਈਆ ਕਰਵਾ ਰਹੇ ਹਨ ਤੇ ਬਹੁਤ ਹੀ ਵਧੀਆ ਕਰਦੇ ਨੇ।
ਇਹ ਸਾਡੇ ਜਿਹੜਾ ਉਪਰਾਲਾ ਬਹੁਤ ਵਧੀਆ ਹੋ ਰਿਹਾ ਹੈ, ਜਿਹਦੇ ਵਿੱਚ ਆਪਣੇ ਇਹਨਾਂ ਪਿਛਲੇ ਸਮੇਂ ਤੋਂ ਲੈ ਕੇ ਹੁਣ ਤੱਕ ਤਕਰੀਬਨ 600 ਦੇ ਕਰੀਬ ਇਹ ਲੋੜਵੰਦ ਪਰਿਵਾਰਾਂ ਦੀ ਇਹਨਾਂ ਨੇ ਮਦਦ ਕੀਤੀ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ, ਇਹ ਮੇਰੇ ਭਰਾਵਾਂ ਦੀ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਇਹਨਾਂ ਦੇ ਪਰਿਵਾਰ ਇਸੇ ਤਰ੍ਹਾਂ ਹੀ ਇਹ ਸੇਵਾ ਕਰਦੇ ਰਹਿਣ ਔਰ ਤੰਦਰੁਸਤੀ ਬਖਸ਼ੇ। ਔਰ ਇਹਨਾਂ ਨੇ ਇਹ ਇਕੱਲਾ ਉਪਰਾਲਾ ਇਹ ਨਹੀਂ ਕੀਤਾ, ਭੁਲੱਥ ਦੇ ਵਿੱਚ ਸਾਡੇ ਬਹੁਤ ਵਧੀਆ ਇੱਕ ਡਾਇਲਿਸਿਸ ਯੂਨਿਟ ਚੱਲ ਰਹੀ ਹੈ, ਜਿਹਦੇ ਵਿੱਚ ਤਕਰੀਬਨ ਇਹਨਾਂ ਦੇ 6-7 ਮਸ਼ੀਨਾਂ ਔਰ ਇੱਕ ਜਿਹੜੀ ਐਂਬੂਲੈਂਸ ਦਿੱਤੀ ਹੈ ਔਰ 20,000 20 ਲੱਖ ਦੇ ਕਰੀਬ ਇੱਕ ਸਾਲ ਦੀ ਨਾਲ ਉੱਦਾਂ ਵੀ ਦਵਾਈਆਂ ਵਾਸਤੇ ਮਦਦ ਦਿੰਦੇ ਨੇ ਤੇ ਸਾਡੇ ਵਾਸਤੇ ਉਹ ਬਹੁਤ ਵੱਡੀ ਦੇਣ ਹੈ ਭੁਲੱਥ ਦੇ ਵਿੱਚ। ਇਹਦੇ ਨਾਲ ਹੋਰ ਵੀ ਬਹੁਤ ਉਪਰਾਲੇ ਕਰਦੇ, ਜਿੱਦਾਂ ਆਪਣੇ ਗੇਮਾਂ ਨੇ ਤੇ ਨਾਲ ਹੋਰ ਵੀ ਤਰ੍ਹਾਂ ਦੇ ਕਈ ਤਰ੍ਹਾਂ ਦੇ ਪ੍ਰੋਗਰਾਮ ਆਉਂਦੇ ਨੇ, ਉਹਨਾਂ 'ਚ ਵੱਧ ਤੋਂ ਵੱਧ ਇਹ ਹਿੱਸਾ ਪਾਉਂਦੇ ਨੇ। ਪਰਮਾਤਮਾ ਇਹਨਾਂ ਨੂੰ ਲੰਬੀ ਉਮਰ ਬਖਸ਼ੇ, ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ।
ਇੰਡੋ ਅਮਰੀਕਨ ਵੈਲਫੇਅਰ ਸੁਸਾਇਟੀ ਵੱਲੋਂ ਤਕਰੀਬਨ ਹੁਣ ਤੱਕ 621 ਲੜਕੀਆਂ ਦੇ ਮਤਲਬ ਆਨੰਦ ਕਾਰਜ ਕਰਵਾਏ ਜਾ ਚੁੱਕੇ ਹਨ ਔਰ ਇਹ ਹਰ ਤਰ੍ਹਾਂ ਦੀ ਮਦਦ ਹਲਕੇ ਦੇ ਵਿੱਚ, ਟੋਟਲ ਭੁਲੱਥ ਹਲਕੇ ਦੇ ਔਰ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਬਹੁਤ ਮਤਲਬ ਜਿਨ੍ਹਾਂ ਨੂੰ ਵੀ ਲੋੜ ਹੈ, ਲੋੜਵੰਦ ਪਰਿਵਾਰਾਂ ਦੀ ਹਰ ਵੇਲੇ ਮਦਦ ਕਰਨ ਲਈ ਤਿਆਰ ਰਹਿੰਦੇ ਨੇ। ਔਰ ਡਾਇਲਸਿਸ ਸੈਂਟਰ ਭੁਲੱਥ ਚੱਲ ਰਿਹਾ ਵਾ, ਉਹਦੇ ਵਿੱਚ ਬਹੁਤ ਵੱਡਾ ਵਡਮੁੱਲਾ ਯੋਗਦਾਨ ਹੈ। ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਹਿਯੋਗੀ ਸੱਜਣਾ ਦੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਔਰ ਇਸੇ ਤਰ੍ਹਾਂ ਹੀ ਇਹ ਗਾਂਹ ਵੀ ਜਿਹੜੇ ਵੀ ਲੋੜਵੰਦ ਪਰਿਵਾਰਾਂ ਦੇ ਮਦਦ ਕਰਦੇ ਰਹਿਣ।
So Indo American Social Welfare Society ਦੇ ਵੱਲੋਂ ਕੀਤਾ ਗਿਆ ਇਹ ਉਪਰਾਲਾ, ਜਿੱਥੇ 21 ਕੁੜੀਆਂ ਦੇ ਵਿਆਹ ਕੀਤੇ ਗਏ, ਲੋੜਵੰਦਾਂ ਨੂੰ ਸਮਾਨ ਹੈ ਲੋੜੀਂਦਾ ਦਿੱਤਾ ਗਿਆ। ਜਿਸ ਤਰ੍ਹਾਂ ਤੁਸੀਂ ਪਿੱਛੇ ਵੀ ਤਸਵੀਰਾਂ 'ਚ ਦੇਖ ਰਹੇ ਹੋ ਕਿ ਬਹੁਤ ਸਾਰਾ ਸਮਾਨ ਹੈ ਜਿਹੜਾ ਉਹਨਾਂ ਲੋੜਵੰਦ ਧੀਆਂ ਨੂੰ ਦਿੱਤਾ ਗਿਆ ਹੈ। ਸੋ ਇਹ ਉਪਰਾਲਾ ਹੈ ਜਿਸ ਦੀ ਚੌਪਾਸਿਓਂ ਸ਼ਲਾਘਾ ਹੋ ਰਹੀ ਹੈ। ਭੁਲੱਥ ਹਲਕੇ ਦੇ ਵਿੱਚ ਕਰਾਇਆ ਗਿਆ ਇਹ ਉਪਰਾਲਾ ਜਿਹੜਾ ਹਰ ਸਾਲ ਕਰਾਇਆ ਜਾਂਦਾ ਤੇ ਇਸ ਸਾਲ ਲਗਾਤਾਰ 27 ਸਾਲਾਂ ਤੋਂ ਉਪਰਾਲਾ ਕਰਾਇਆ ਜਾ ਰਿਹਾ, ਜਿੱਥੇ ਲਗਭਗ ਇਸ ਹੁਣ ਤੱਕ 600 ਕੁੜੀਆਂ ਦੇ ਵਿਆਹ ਨੇ ਜਿਹੜੇ ਉਹ ਕੀਤੇ ਜਾ ਚੁੱਕੇ ਨੇ। ਸੋ ਉਮੀਦ ਕਰਦੇ ਹਾਂ ਇਸੇ ਤਰ੍ਹਾਂ NRI ਵੀਰ ਨੇ ਜਿਹੜੇ ਉਹ ਪੰਜਾਬ ਦਾ ਸਾਥ, ਪੰਜਾਬ ਦੇ ਲੋਕਾਂ ਦਾ ਸਾਥ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਦਿੰਦੇ ਰਹਿਣਗੇ। ਮੇਰੇ ਨਾਲ ਕੈਮਰਾਮੈਨ ਸ਼ੰਕਰ ਅਤੇ ਗੁਰਪ੍ਰੀਤ ਸਿੰਘ।